ਤੁਸੀਂ ਸੋਚਦੇ ਹੋਵੋਗੇ ਕਿ ਅੱਜ ਮੈਂ ਕਿੱਥੇ ਆ। ਤੁਸੀਂ ਸਮਝੋ, ਆ ਪਿੱਛੇ ਜਿਹੜੀਆਂ ਚੀਜ਼ਾਂ ਲੱਗੀਆਂ ਨੇ, ਇਹ ਇਹ ਬੈਕਬੋਨ ਦੇ ਨਾਲ ਚੀਜ਼ਾਂ, ਸਪਾਈਨ ਦੇ ਨਾਲ ਜੁੜੀਆਂ ਚੀਜ਼ਾਂ ਲਿਖੀਆਂ ਹੋਈਆਂ ਨੇ ਔਰ ਇਹਦੇ ਨਾਲ ਜੁੜੇ ਜਿਹੜੇ ਵੀ ਰੋਗ ਹੈਗੇ ਨੇ ਤਾਂ ਉਹ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਨੇ।
ਸਪਾਈਨ ਸਾਡਾ ਮੈਕੈਨੀਕਲ ਸਿਸਟਮ ਆ ਜਿਹੜਾ ਸਾਰੀ ਬੋਡੀ ਨੂੰ ਰੈਗੂਲੇਟ ਕਰਦਾ। ਜੇ ਵਿੱਚ ਰੁਕਾਵਟ ਆਈ ਤਾਂ ਉਹ ਐਨਰਜੀ ਉੱਥੇ ਨਹੀਂ ਪਹੁੰਚਦੀ।
ਹੂੰ
ਇਸੇ ਕਰਕੇ ਤੁਸੀਂ ਕਹਿੰਦੇ ਹੋ ਹਾਰਟ ਦੀ ਪ੍ਰੋਬਲਮ ਹੋ ਗਈ ਜਾਂ ਡਾਇਬੀਟੀਜ਼ ਹੋ ਗਈ।
ਇਹ ਦਵਾਈ ਨਹੀਂ ਦਿੰਦੇ, ਫਿਜ਼ੀਓਥੈਰੇਪੀ ਤੋਂ ਵੀ ਇਹ ਅੱਡ ਪ੍ਰੋਸੈਸ ਆ, ਜਿਹਨੂੰ ਆਪਾਂ ਜੇ ਹੋਰ ਮੈਂ ਦੇਸੀ ਲਹਿਜੇ ਦੇ ਵਿੱਚ ਕਵਾਂ ਤਾਂ ਕੜਾਕੇ ਕੱਢ ਕੇ ਅਲਾਈਨਮੈਂਟ ਸੈੱਟ ਕਰ ਦਿੰਦੇ।
ਸਾਹਿਬ ਆਪਣੇ ਜਨਰਲ ਅਲਾਈਨਮੈਂਟ ਵਾਸਤੇ ਆਏ ਨੇ। ਤੇ ਹੁਣ ਗਰਦਨ ਦੇਖਿਓ ਕਿਵੇਂ ਲੱਗ ਰਹੀ ਹੈ। ਠੀਕ ਹੈ, ਕੋਈ ਸਪਾਈਨ ਅਗਰ ਬੈਂਡ ਹੁੰਦੀ ਹੈ, ਹੁਣ ਇਹਨੂੰ ਆਪਾਂ ਰਿਪੇਅਰ ਨਹੀਂ ਕਰਦੇਗੇ।
ਠੀਕ ਹੈ,
ਆਪਾਂ ਨੇ ਤਾਂ ਦੇਖਣਾ ਬੋਡੀ ਦੇ ਅੰਦਰ ਡਿਸਕੰਫਰਟ ਕਿੱਥੇ ਆ, ਆਪਾਂ ਉਹ ਡਿਸਕੰਫਰਟ ਨੂੰ ਦੂਰ ਕਰ ਦੇਣਾ।
ਠੀਕ ਹੈ।
ਜੋ ਹੀ ਦਰਦ ਖਤਮ ਹੋ ਗਿਆ, ਬੋਡੀ ਨੇ ਆਪਣੇ ਆਪ ਸੈਲਫ ਰਿਪੇਅਰ ਕਰਨਾ ਸ਼ੁਰੂ ਕਰਨਾ।
ਇੱਥੋਂ ਨਾੜ ਚੜ੍ਹਦੀ, ਇੱਥੋਂ ਇੱਥੋਂ ਨਾ ਸਵੈਲਿੰਗ ਲੱਗਦਾ ਵੀ ਹੋ ਗਈ ਆ।
ਹਾਂ, ਤੁਹਾਡੀ ਪੇਨ ਇੱਥੇ ਹੀ ਹੈ।
ਹਾਂਜੀ।
ਜੀ ਜੀ ਗਿਆ ਦਰਦ?
ਹਾਂਜੀ।
ਫਿਨਿਸ਼। ਹੁਣ ਗਰਦਨ ਘੁਮਾ ਕੇ ਦੇਖੋ ਆਰਾਮ ਨਾਲ।
ਤਾਂ ਇਹਦੇ ਨਾਲ ਤੁਹਾਨੂੰ ਲੱਗਦਾ ਕਿ ਆਪਰੇਸ਼ਨ ਵਗੈਰਾ ਵੀ ਕਈ ਕਈ ਕਰ ਦਿੰਦੇ ਨੇ, ਬਚਿਆ ਜਾ ਸਕਦਾ?
ਬਚਿਆ ਜਾ ਸਕਦਾ, ਆਪਰੇਸ਼ਨਾਂ ਤੋਂ ਬਚਿਆ ਜਾ ਸਕਦਾ। ਹੁਣ ਜਿਵੇਂ ਗੋਡਿਆਂ ਦੇ ਆਪਰੇਸ਼ਨ ਨੂੰ ਕਹਿ ਦਿੰਦੇ ਨੇ, ਉਹ ਮੇਰੇ ਕੋਲ ਆਉਂਦੇ ਨੇ, ਫਿਰ ਗੋਡੇ ਆਪਣੇ ਰਿਪੇਅਰ ਕਰਾ ਲੈਣ, ਉਹੀ ਗੋਡੇ ਚੱਲ ਜਾਂਦੇ ਨੇ ਫਿਰ।
ਬਚਿਆ ਜਾ ਸਕਦਾ। ਸਤਿ ਸ਼੍ਰੀ ਅਕਾਲ, Daily Post Punjabi ਤੁਸੀਂ ਦੇਖ ਰਹੇ ਹੋ, ਮੈਂ ਹਾਂ ਗਗਨ ਬੇਦੀ। ਤੇ ਤੁਸੀਂ ਸੋਚਦੇ ਹੋਵੋਗੇ ਕਿ ਅੱਜ ਮੈਂ ਕਿੱਥੇ ਆ। ਤੁਸੀਂ ਸਮਝੋ, ਆ ਪਿੱਛੇ ਜਿਹੜੀਆਂ ਚੀਜ਼ਾਂ ਲੱਗੀਆਂ ਨੇ, ਇਹ ਇਹ ਬੈਕਬੋਨ ਦੇ ਨਾਲ ਚੀਜ਼ਾਂ, ਸਪਾਈਨ ਦੇ ਨਾਲ ਜੁੜੀਆਂ ਚੀਜ਼ਾਂ ਲਿਖੀਆਂ ਹੋਈਆਂ ਨੇ ਔਰ ਤੁਸੀਂ ਸਮਝੇ ਹੋਵੋਗੇ ਇਹ ਚੀਜ਼ਾਂ ਦੇਖ ਕੇ। ਔਰ ਜਦੋਂ ਸਪਾਈਨ ਦੀ ਗੱਲ ਆ ਜਾਂਦੀ ਆ ਤਾਂ ਮੈਨੂੰ ਲੱਗਦਾ ਕਿ ਲਾਈਫ ਲਾਈਨ ਹੀ ਹੁੰਦੀ ਹੈ ਇਨਸਾਨ ਦੀ, ਔਰ ਇਹਦੇ ਨਾਲ ਜੁੜੇ ਜਿਹੜੇ ਵੀ ਰੋਗ ਹੈਗੇ ਨੇ ਤਾਂ ਉਹ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਨੇ, ਦਰਦ ਬਹੁਤ ਤਰ੍ਹਾਂ ਦੀ ਹੋ ਜਾਂਦੀ ਹੈ ਔਰ ਸਾਰੇ ਸਰੀਰ ਦੇ ਵਿੱਚ ਜਿਹੜਾ ਪ੍ਰਵਾਹ ਹੈਗਾ, ਸਿਗਨਲ ਜਿਹੜੇ ਜਾਂਦੇ ਨੇ, ਉਹ ਮੈਨੂੰ ਲੱਗਦਾ ਕਿ ਸਪਾਈਨ ਹੀ ਆ ਸਭ ਤੋਂ ਜਿਹੜੀ ਇੱਕ ਮੇਨ ਤੇ ਮੇਜਰ ਚੀਜ਼ ਹੈ। ਤੇ ਇਹਦੇ ਜਿਹੜੇ ਰੋਗ ਹੁੰਦੇ ਨੇ ਤਾਂ ਉਹ ਤੁਸੀਂ ਦੇਖ ਲਓ ਕਿ ਕਿੰਨਾ ਜ਼ਿਆਦਾ ਪਰੇਸ਼ਾਨ ਕਰਦੇ ਨੇ। ਤਾਂ ਅੱਜ ਮੈਂ ਪ੍ਰਦੀਪ ਸਿੰਘ ਜੀ ਦੇ ਨਾਲ ਮੌਜੂਦ ਰਵਾਂਗਾ। ਇਹ ਬੇਸਿਕਲੀ ਕਾਇਰੋਪ੍ਰੈਕਟਰ ਨੇ, ਇਹ ਕਾਇਰੋਪ੍ਰੈਕਟਰ ਨੇ।
ਕਾਇਰੋਪ੍ਰੈਕਟਰ।
ਇਹ ਵਰਡ ਮੇਰੇ ਲਈ ਵੀ ਨਵਾਂ ਸੀਗਾ ਤੇ ਤੁਹਾਡੇ ਲਈ ਵੀ ਨਵਾਂ ਹੀ ਹੋਊਗਾ ਔਰ ਮੈਨੂੰ ਲੱਗਿਆ ਕਿ ਤੁਹਾਡੇ ਤੱਕ ਪਹੁੰਚਾਉਣਾ ਚਾਹੀਦਾ, ਜਿਹਨੂੰ ਆਪਾਂ ਸਰਲ ਭਾਸ਼ਾ ਦੇ ਵਿੱਚ ਕਹਿ ਲਈਏ ਕਿ ਅਲਾਈਨਮੈਂਟ ਠੀਕ ਕਰ ਦਿੰਦੇ, ਜਿਵੇਂ ਟਾਇਰਾਂ ਦੀ ਅਲਾਈਨਮੈਂਟ ਆਪਾਂ ਕਰਾ ਦਿੰਦੇ ਆ।
ਕਰੈਕਟ।
ਠੀਕ ਹੈ, ਉਹ ਉਦਾਂ ਹੀ ਮਤਲਬ ਸਪਾਈਨ ਜੇ ਟੇਢੀ ਹੋਵੇ, ਗੋਡਿਆਂ ਦੀ ਕੋਈ ਦਿੱਕਤ ਹੋਵੇ, ਇਹ ਦਵਾਈ ਨਹੀਂ ਦਿੰਦੇ। ਫਿਜ਼ੀਓਥੈਰੇਪੀ ਤੋਂ ਵੀ ਇਹ ਅੱਡ ਪ੍ਰੋਸੈਸ ਆ, ਜਿਹਨੂੰ ਆਪਾਂ ਜੇ ਹੋਰ ਮੈਂ ਦੇਸੀ ਲ- ਲਹਿਜੇ ਦੇ ਵਿੱਚ ਕਵਾਂ ਤਾਂ ਕੜਾਕੇ ਕੱਢ ਕੇ ਅਲਾਈਨਮੈਂਟ ਸੈੱਟ ਕਰ ਦਿੰਦੇ ਨੇ। Doctor ਸਾਹਿਬ, ਸਵਾਗਤ ਹੈ ਜੀ।
Thank you ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਏ ਇੱਥੇ। ਤੇ ਸਭ ਤੋਂ ਵੱਡੀ ਚੀਜ਼ ਇਹ ਹੈ ਕਿ ਸਾਡੀ ਪਹਿਲੀ ਚੀਜ਼ ਤਾਂ ਮੈਂ ਇਹ ਸਮਝਾਉਣਾ ਚਾਹਾਂਗਾ ਕਾਇਰੋਪ੍ਰੈਕਟਿਸ ਹੈ ਕੀ ਚੀਜ਼। ਕਾਇਰੋਪ੍ਰੈਕਟਿਸ ਕੁਝ ਵੀ ਨਹੀਂ ਹੈ, ਸਿਰਫ ਇਹ ਮਸਕੂਲੋਸਕੈਲੀਟਲ ਸਿਸਟਮ, ਮਤਲਬ ਸਾਡਾ ਮਸਲ ਤੇ ਸਕੈਲੀਟਲ ਸਿਸਟਮ ਨੂੰ ਅਲਾਈਨ ਕਰਨ ਦੇ ਨਾਲ ਹੀ by default nerve system and muscle ਸਾਰੇ ਐਡਜਸਟ ਹੋ ਜਾਂਦੇ ਨੇ। ਅੱਜ ਤੱਕ ਕੋਈ ਰਿਸਰਚ ਨਹੀਂ ਇਹਦੇ ਉੱਤੇ ਕਿਵੇਂ ਠੀਕ ਕਰਦੀ ਹੈ, ਲੇਕਿਨ ਬਾਡੀ ਦੀ ਇੱਕ ਕਾਰੀਗਰੀ ਹੈ। Body self auto adjustment, auto repair ਕਰਨ ਦਾ ਸਿਸਟਮ ਹੈ ਬਾਡੀ ਦੇ ਅੰਦਰ। ਇਹ ਬਾਬਾ ਜੀ ਨੇ ਪਹਿਲੇ
ਅੱਛਾ ਅੱਛਾ Doctor ਸਾਹਿਬ, ਇੱਕ ਚੀਜ਼ ਇਹ ਆ ਕਿ ਆਮ ਤੌਰ ਤੇ ਅ, ਜਿਹੜੀ ਤੁਹਾਡੀ ਹੈਗੀ ਆ, ਜੋ ਜਿਹੜੇ ਤੇ ਸਪੈਸ਼ਲਾਈਜੇਸ਼ਨ ਆ, ਜੋ ਤੁਸੀਂ ਕਰਦੇ ਹੋ, ਇਹ ਗੋਰਿਆਂ ਦੇ ਤਾਂ ਬਹੁਤ ਦੇਖੀ ਸੀ। ਮੈਨੂੰ ਲੱਗਦਾ ਕਿ ਮੈਨੂੰ ਤਾਂ ਕੋਈ ਪਹਿ- ਪਹਿਲੀ ਚੀਜ਼ ਹੀ ਲੱਗੀ ਆ ਪੰਜਾਬ ਦੇ ਵਿੱਚ ਜੋ ਤੁਸੀਂ ਕਰਦੇ ਪਏ ਹੋ ਖਾਸ ਤੌਰ ਤੇ। ਔਰ ਅ, ਉਹ ਜਿਹੜੀ ਚੀਜ਼ ਆ ਬਹੁਤ ਫੈਸੀਨੇਟ ਕਰਦੀ ਹੈ ਜਦੋਂ ਕੜਾਕੇ ਨਿਕਲ ਕੇ ਔਰ ਬੰਦਾ ਕਹਿੰਦਾ ਕਿ ਮੈਂ ਠੀਕ ਹੋ ਗਿਆ।
ਕੜਾਕੇ ਜਿਹੜੇ ਨੇ, ਇਹ ਏਅਰ ਬਬਲਸ ਜਿਹੜੇ ਨੇ, ਉਹ ਰਿਲੀਜ਼ ਹੁੰਦੇ ਨੇ, ਉਹਦੇ ਕਰਕੇ ਸਾਊਂਡ।
ਜਿਵੇਂ ਆਪਾਂ ਹੱਥਾਂ 'ਚ ਹਾਂ, ਇਹ ਆਮ ਕੱਢਦੇ ਰਹਿੰਦੇ ਆ।
ਹਾਂ ਹਾਂ ਇਹ ਏਅਰ ਬਬਲ ਸਾਡੇ ਸਿਸਟਮ ਦੇ ਅੰਦਰ ਕੜਾਕੇ ਕੱਢਣਾ is not very important. ਇੰਨਾ ਜ਼ਰੂਰੀ ਨਹੀਂ ਹੈ ਕਿ ਕੜਾਕੇ ਹੀ ਨਿਕਲਣ। Shifting of bone is very important.
ਅੱਛਾ, ਉਹ ਸ਼ਿਫਟ ਹੁੰਦੀਆਂ ਨੇ ਉਨੇ?
ਹਾਂਜੀ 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 ਹਾਂਜੀ। ਇਹ ਚੀਜ਼ ਧਿਆਨ ਨਾਲ ਸਾਡੀ ਬਾਡੀ ਐਸੀ ਡਿਜ਼ਾਈਨਡ ਹੈ, ਐਸੀ ਡਿਜ਼ਾਈਨਡ ਹੈ, ਇਹਨੇ ਫਸਟ ਕਲਾਸ ਡਿਜ਼ਾਈਨਡ ਹੈ।
ਉਹ ਫ੍ਰੈਕਸ਼ਨ ਆਫ ਸੈਕਿੰਡ ਹੀ ਹੁੰਦਾ ਜੋ
ਤੁਸੀਂ ਜਦ ਇੱਕ ਪਾਸੇ ਪ੍ਰੈਸ਼ਰ ਦੋਗੇ ਤਾਂ ਬਾਡੀ ਜਿਹੜੀ ਹੈ ਸਾਈਡ ਨੂੰ, ਇੱਧਰ ਨੂੰ, ਨੀਚੇ ਨੂੰ ਫੈਲ ਜਾਂਦੀ ਹੈ।
ਹੂੰ ਹੂੰ
ਇਹਦੇ ਫੈਲਣ ਦਾ ਤਰੀਕੇ ਨਾਲ ਕੀ ਹੁੰਦਾ, ਜਿਹੜੀ ਜਿਹੜੀ ਪ੍ਰੋਬਲਮ ਹੈਗੀ ਆ, ਉਹ ਆਟੋਮੈਟਿਕ ਬੈਲੈਂਸ ਹੋ ਜਾਂਦੀ ਹੈ। ਕਿਸ ਕੋਈ ਬੰਦਾ ਐ ਹੋ ਜਾਂਦਾ, ਕੋਈ ਬੰਦਾ ਐ ਹੋ ਜਾਂਦਾ, ਠੀਕ ਹੈ। ਉਸ ਬਟ ਬਾਈ ਡਿਫਾਲਟ ਗਰਦਨ ਆਪਣੇ ਆਪ ਹੀ ਸਿੱਧੀ ਰਹਿਣੀ ਹੈ, ਕਿਉਂਕਿ ਨੇਚਰ ਹੀ ਇਹੀ ਹੈ ਕਿ ਜੇ ਬੰਦਾ ਐ ਹੋ ਗਿਆ ਤਾਂ ਐ ਤਾਂ ਨਹੀਂ ਦੇਖੂਗਾ, ਉਹ ਐ ਦੇਖੂਗਾ।
ਹੂੰ ਹੂੰ
ਤੋ ਉਹ ਵੀ ਇਹ ਟਾਈਮ ਨਾਲ ਹੋ ਜਾਂਦੀ ਹੈ। ਕਿਉਂ ਹੁੰਦੀ ਹੈ, ਉਹ ਵੀ ਮੈਂ ਐਕਸਪਲੇਨ ਕਰੂੰਗਾ। ਮੇਨ ਚੀਜ਼ ਸਾਡੇ ਬ੍ਰੇਨ ਤੇ ਸਪਾਈਨ ਦੋ ਦੋਨਾਂ ਦੀ ਕੋਆਰਡੀਨੇਸ਼ਨ ਬਹੁਤ ਵਧੀਆ ਚਾਹੀਦੀ ਹੈ। ਔਰ ਸਪਾਈਨ ਸਾਡਾ ਮੈਕੈਨੀਕਲ ਸਿਸਟਮ ਆ ਜਿਹੜਾ ਸਾਰੀ ਬੋਡੀ ਨੂੰ ਰੈਗੂਲੇਟ ਕਰਦਾ, ਬਾਡੀ ਬਾਡੀ ਸਿਸਟਮ ਨੂੰ ਚਲਾਉਂਦਾ।
ਠੀਕ ਹੈ।
ਬ੍ਰੇਨ ਆਰਡਰ ਕਰਦਾ ਕਿ ਭਾਈ ਇੰਨੀ ਐਨਰਜੀ ਇੱਥੇ ਦੇਣੀ ਹੈ, ਇੰਨੀ ਐਨਰਜੀ ਇੱਥੇ ਦੇਣੀ। ਜੇ ਵਿੱਚ ਰੁਕਾਵਟ ਆਈ ਤਾਂ ਉਹ ਐਨਰਜੀ ਉੱਥੇ ਨਹੀਂ ਪਹੁੰਚਦੀ। ਇਸੇ ਕਰਕੇ ਤੁਸੀਂ ਕਹਿੰਦੇ ਹੋ ਹਾਰਟ ਦੀ ਪ੍ਰੋਬਲਮ ਹੋ ਗਈ ਜਾਂ ਡਾਇਬੀਟੀਜ਼ ਹੋ ਗਈ, ਇਹ ਲਾਈਫ ਸਟਾਈਲ ਪ੍ਰੋਬਲਮ ਨੇ, ਬਿਮਾਰੀਆਂ ਨਹੀਂ ਹੈਗੀਆਂ।
ਲਾਈਫ ਸਟਾਈਲ ਡਿਸਆਰਡਰ।
ਹਾਂ, ਲਾਈਫ ਸਟਾਈਲ।
ਅੱਛਾ Doctor ਸਾਹਿਬ, ਇੱਕ ਪੋਸਚਰ ਨਾਲ ਜੁੜੇ ਬਹੁਤ ਪ੍ਰੋਬਲਮ ਹੋ ਗਿਆ, ਮੋਬਾਈਲ ਹੋ ਗਿਆ ਖਾਸ ਤੌਰ ਤੇ, ਜਾਂ ਅ, ਜਿਵੇਂ ਕੁਰਸੀ ਤੇ ਬੱਚੇ ਖਾਸ ਤੌਰ ਤੇ ਉਹ ਟੇਢੇ ਹੋ ਕੇ ਜਿਵੇਂ ਬੈਠੇ ਰਹਿਣਾ। ਵੈਸੇ ਤਾਂ ਕਹਿੰਦੇ ਆ ਕਿ ਜਿਵੇਂ ਕਿਤਾਬਾਂ 'ਚ ਵੀ ਲਿਖਿਆ ਹੁੰਦਾ ਜਾਂ ਸਿਆਣੇ ਵੀ ਘਰਾਂ ਦੇ ਵਿੱਚ ਵੀ ਕਹਿੰਦੇ ਸਿੱਧੇ ਪਿੱਠ ਸਿੱਧੀ ਰੱਖ ਕੇ ਬੈਠੋ, ਉਹ ਆਮ ਤੌਰ ਤੇ ਤਾਂ ਹੀ ਕਿਹਾ ਜਾਂਦਾ, ਪਰ ਉਹ ਕੁ- ਕੁੱਬ ਕੱਢ ਕੇ ਬੈਠਣਾ।
ਹਾਂਜੀ। ਬਹੁਤ ਮਾਇਨੇ ਰੱਖਦਾ। ਇਹਦੇ ਚਾਰ ਕਾਰਨ ਨੇ ਜਿਹੜੇ ਜਿਹਦੇ ਕਰਕੇ ਇਹ ਪ੍ਰੋਬਲਮ ਆਉਂਦੀ ਹੈ। ਪਹਿਲੀ ਚੀਜ਼ ਤੁਹਾਡੀ ਪੋਸਚਰ ਦੀ, ਪੋਸਚਰ ਕਿਵੇਂ ਰੱਖਣੇ ਨੇ।
ਦੂਸਰੀ ਪ੍ਰੋਬਲਮ ਆ ਜਾਂਦੀ ਹੈ ਤੁਹਾਡਾ ਖਾਣ ਪੀਣ ਦੀ।
ਅੱਛਾ।
ਯਾਦ ਰੱਖਿਓ, ਬੇਮੌਸਮੀ ਚੀਜ਼ਾਂ ਖਾਣੀਆਂ ਜਾਂ ਸਮੇਂ ਤੋਂ, ਮਤਲਬ ਜਿਵੇਂ ਕਹੀਏ ਹੁਣ ਹੁਣ ਜਿਵੇਂ ਰੇਸ਼ਾ ਵਧਿਆ ਹੋਇਆ ਇਸ ਮੌਸਮ ਦੇ ਅੰਦਰ, ਰੇਸ਼ਾ ਥੋੜ੍ਹਾ ਜਿਹਾ ਵੱਧਦਾ, ਆਪਾਂ ਰੇਸ਼ੇ ਵਾਲੀਆਂ ਚੀਜ਼ਾਂ ਖਾਈਏ, ਰੇਸ਼ਾ ਵੱਧਦਾ।
ਹੂੰ ਹੂੰ ਹੂੰ
ਆਯੁਰਵੇਦ ਦੇ ਅੰਦਰ ਜਿਹੜਾ ਵਾਤ ਪਿੱਤ ਕਫ ਹੈ, ਉਹ ਚੀਜ਼ ਇੱਥੇ ਵੀ ਮਾਇਨੇ ਰੱਖਦੀ ਹੈ।
ਹੂੰ ਅੱਛਾ।
ਠੀਕ ਹੈ, ਉਹ ਵੀ ਕੰਟਰੋਲ ਹੋਣੀ ਚਾਹੀਦੀ ਹੈ।
ਹੂੰ
ਤੀਸਰੀ ਜਿਹੜੀ ਹੈਗੀ ਆ ਸਡਨ ਚੇਂਜ ਆਫ ਕਲਾਈਮੇਟ, ਆਪਾਂ ਕਹਿੰਦੇ ਆ ਏਸੀ ਚੋਂ ਨਿਕਲੇ ਗਰਮੀ ਚ ਵੜ ਗਏ, ਗਰਮੀ ਚੋਂ ਨਿਕਲੇ ਏਸੀ ਚ ਆ ਗਏ, ਉਹਦੇ ਨਾਲ ਵੀ ਨਸਾਂ ਦੇ ਉੱਤੇ ਪ੍ਰੋਬਲਮ ਆਉਂਦੀ ਹੈ, ਪ੍ਰੋਬਲਮ ਆਉਂਦੀ।
ਹੂੰ ਹੱਡੀ ਹੱਡੀਆਂ ਨਾਲ ਜੁੜਦੀ ਹੈ ਉਹ ਚੀਜ਼ ਵੀ। ਹੂੰ
ਫੋਰਥ, ਸਭ ਤੋਂ ਲਾਸਟ ਜਿਹੜੀ ਹੈ ਐਕਸੀਡੈਂਟ ਐਂਡ ਜਗਸ, ਛਿੱਕ ਮਾਰਨੀ, ਛਿੱਕ ਮਾਰਨੀ ਜਾਂ ਜੀਭ ਸਾਫ਼ ਕਰਨ ਲੱਗੇ ਹੱਥੋਂ ਆ ਜਾਣਾ।
ਅੱਛਾ। ਨਿੱਛ ਨਿੱਛ ਮਾਰਨ ਨਾਲ ਵੀ ਹੱਡੀ ਹੁੱਡੀ ਦਾ ਹਿਲ ਸਕਦਾ?
ਹਾਂਜੀ ਹਾਂਜੀ, ਹਿਲ ਜਾਂਦੀ ਹੈ, ਇੱਥੇ ਪੋਜੀਸ਼ਨ ਹਿਲ ਜਾਂਦੀ।
ਅੱਛਾ ਅੱਛਾ।
ਜਾਂ ਜਦ ਪੈਰ ਸਟੈਪ ਧਰਦੇ ਹੋ, ਐਂ ਲੱਗਦਾ ਜਿਵੇਂ ਐਂ ਗਿਰ ਗਏ, ਮਾੜਾ ਜਿਹਾ ਹੀ ਹੁੰਦਾ ਲੇਕਿਨ ਝਟਕਾ ਬੜੀ ਜ਼ੋਰ ਲੱਗਦਾ, ਉਹਦੇ ਨਾਲ ਵੀ ਹਿਲ ਜਾਂਦੀ ਹੈ।
ਹਾਂ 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 ਹਾਂ। ਅੱਛਾ।
ਤੇ ਬਾਈ ਐਕਸੀਡੈਂਟ ਤਾਂ ਉਹ ਐਕਸੀਡੈਂਟ ਹੀ ਨੇ, ਉਹ ਤਾਂ ਉਹ ਹਿਲਾਈ ਦਿੰਦੀ ਹੈ।
ਹੂੰ ਹੂੰ ਠੀਕ ਹੈ। ਤੇ Doctor ਸਾਹਿਬ, ਇਹਨਾਂ ਇਹ ਇਹਨਾਂ ਦਾ ਹੁਣ ਥੋੜਾ ਜਿਹਾ ਜੇ ਦੱਸੋ ਤਾਂ ਤੁਸੀਂ।
ਆ ਥੋੜਾ ਚੈੱਕ ਕਰੀਏ, ਥੋੜਾ ਜਿਹਾ ਮੈਨੂਅਲ ਚੈੱਕ ਕਰਕੇ ਦੇਖ ਲੈਂਦੇ ਆ ਤੁਹਾਡੇ ਵਾਕਈ ਕਿੰਨਾ ਦਰਦ ਹੈਗਾ। ਬੈਠੇ ਹੋ ਇੱਥੇ ਇੱਕ ਮਿੰਟ, ਆਪਸ 'ਚ ਪੈਰ ਜੋੜੋ, ਗੋਡੇ ਜੋੜੋ, ਬਿਨਾਂ ਪੈਰ ਹਿਲਾਏ ਗੋਡਿਆਂ ਨੂੰ ਹਿਲਾਓ ਤੋਂ, ਖੋਲੋ ਬੰਦ ਕਰੋ, ਖੋਲੋ ਬੰਦ, ਗੁੱਡ ਗੁੱਡ ਗੁੱਡ। ਸਿਰਫ ਰਾਈਟ ਸਾਈਡ ਦਾ ਹਿਲਾਇਓ। Okay, your right is pulling left, left ਹਿਲਾਇਓ, silent. ਹੁਣ ਇੱਥੇ ਜਿਹੜਾ ਆਪਾਂ ਮਤਲਬ ਕੱਢਿਆ ਰਾਈਟ is pulling left, ਮਤਲਬ ਜਦ ਮੈਂ ਇਹਨਾਂ ਦਾ ਇੱਥੇ S I J joint, sacroiliac joint ਜਿਹੜਾ ਹੈ, ਇੱਥੇ ਜੇ ਆਪਾਂ ਹੱਥ ਰੱਖਦੇ ਹਾਂ ਤੇ ਇਹ ਪਤਾ ਲੱਗ ਜਾਂਦਾ ਕਿ ਕਿਹੜਾ ਕਿਹੜਾ ਪੁਆਇੰਟ ਕਿੱਧਰ ਨੂੰ ਹਿਲਾ ਰਿਹਾ।
ਠੀਕ ਹੈ। ਹੂੰ ਹੂੰ
ਠੀਕ ਹੈ, ਤਾਂ that means ਇਹਨਾਂ ਦਾ right is holding left, that means ਦੇਖੋ ਪੈਲਵਿਕ ਦੀ ਆ ਜਿਹੜੀ ਲੱਕ ਦੀ ਮੂਵਮੈਂਟ ਹੈ, ਇਹ ਜਦ ਚੱਲਦੇ ਐਂ ਚੱਲਦਾ, ਬਟ ਇਹਨਾਂ ਦਾ ਐਂ ਤਾਂ ਚੱਲਦਾ right side the, but right side ਫਿਰ ਖਿੱਚਦਾ ਲੈਫਟ ਨੂੰ ਵੀ, ਉਹ ਐਂ ਹੋ ਜਾਂਦਾ।
ਠੀਕ ਹੈ। ਹੂੰ
ਜਦ ਐਂ ਚੱਲਦਾ ਐਂ ਖਿੱਚਦਾ, ਐਂ ਚੱਲਦਾ ਐਂ ਖਿੱਚਦਾ, ਸਾਈਡ ਨੂੰ ਨਹੀਂ ਹੋਣਾ ਚਾਹੀਦਾ, ਅਪ ਡਾਊਨ ਜਾਣਾ ਚਾਹੀਦਾ।
ਹੂੰ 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 ਠੀਕ ਹੈ।
ਠੀਕ ਹੈ, ਹੁਣ ਇਹਨਾਂ ਦੀ ਪੋਜੀਸ਼ਨ ਦੇ ਹਿਸਾਬ ਨਾਲ ਰਾਈਟ ਹਿਲਾਇਓ ਜੀ, ਇੱਕ ਮਿੰਟ, ਹਾਂ ਹੁਣ ਹਿਲਾਓ। ਆਹ ਦੇਖੋ ਰਾਈਟ ਹਿਲਾਉਂਦੇ ਨੇ ਤੇ ਲੈਫਟ ਖਿੱਚਿਆ ਜਾਂਦਾ ਨਾਲ, ਲੈਫਟ ਦੀ ਵੀ ਮੂਵਮੈਂਟ ਆ ਰਹੀ ਹੈ। ਲੈਫਟ ਕਰਿਓ, ਲੈਫਟ ਕਰਦੇ ਨੇ, ਕੋਈ ਮੂਵਮੈਂਟ ਨਹੀਂ ਹੈਗੀ ਰਾਈਟ ਦੀ।
ਹੂੰ ਹੂੰ
ਠੀਕ ਹੈ, ਤੇ ਇਹ ਤੋਂ ਸਾਨੂੰ ਆਈਡੀਆ ਮਿਲ ਰਿਹਾ ਕਿ ਇਹ ਡਿਸਟਰਬ ਹੋਈ ਹੈ ਪੈਲਵਿਕ ਇਹਨਾਂ ਦੀ। ਤੇ ਪੈਲਵਿਕ ਡਿਸਟਰਬ ਦੇ ਬਾਅਦ ਆਪਾਂ ਦੇਖ ਲੈਂਦੇ ਆ ਕਿ ਇਹਨਾਂ ਦੇ ਕਿਹੜਾ ਮਣਕਾ ਤੰਗ ਕਰ ਰਿਹਾ ਇਹਨਾਂ ਨੂੰ, ਕਿੱਥੇ ਤੰਗ ਕਰ ਰਿਹਾ।
ਅੱਛਾ।
ਜੀ ਪਿੱਛੇ ਨੂੰ ਆਓ, ਐਸ ਵਨ ਏਰੀਆ ਨਹੀਂ, ਐਲ ਫਾਈਵ
ਨਹੀਂ। ਨਹੀਂ।
ਐਲ ਫੋਰ
ਇੱਥੇ ਹਲਕਾ ਜਿਹਾ।
ਹਲਕਾ ਜਿਹਾ ਇੱਥੇ ਆ ਗਿਆ, ਐਲ ਥ੍ਰੀ
ਹੂੰ ਹੂੰ
ਨਹੀਂ, ਇੱਥੇ।
ਨਹੀਂ, ਤੇ ਐਲ ਫੋਰ ਦੇ ਅੰਦਰ ਇਹਨਾਂ ਨੂੰ ਪ੍ਰੋਬਲਮ ਆ ਰਹੀ ਹੈ ਥੋੜੀ ਬਹੁਤ, ਤੇ ਆਪਾਂ ਹੁਣ ਇਹਨਾਂ ਨੂੰ ਕਰੈਕਸ਼ਨ ਦਵਾਂਗੇ।
ਹੂੰ ਇਹ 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 ਹੱਥ ਲਾ ਕੇ ਪ- ਲੱਗਦਾ ਜੀ ਪਤਾ ਮਰੀਜ਼ ਨਾਲ ਗੱਲ ਕਰਕੇ?
ਹਾਂ, ਮਣਕਿਆਂ ਦੇ ਉੱਤੇ ਆਪਾਂ ਹੱਥ ਲਾ ਕੇ ਪਤਾ ਕਰ ਲੈਂਦੇ ਹਾਂ, ਬਾਕੀ ਹੁਨਰ ਹੁੰਦਾ ਹੈ, ਬਾਕੀ ਆਪਾਂ ਦੇਖਦੇ ਹਾਂ ਕਿ ਇੰਨੀਆਂ ਬੋਡੀਆਂ ਦੇਖਦੇ ਹਾਂ।
ਠੀਕ ਹੈ। ਹੂੰ ਠੀਕ ਹੈ। ਇਹ ਹੁਣ ਤੁਸੀਂ ਇਹਨਾਂ ਨੂੰ ਦਿਓਗੇ ਉਹ ਜੋ ਤੁਹਾਡਾ ਅ, ਠੀਕ ਹੈ।
ਹਾਂ, ਹੁਣ ਆਪਾਂ ਐਡਜਸਟਮੈਂਟ ਦੇਵਾਂਗੇ, ਦੇਖਦੇ ਹਾਂ ਇਹਨਾਂ ਦਾ ਕੀ ਫਰਕ ਪੈਂਦਾ।
ਓਕੇ।
ਕੁਝ ਚੀਜ਼ਾਂ ਨੈਕ ਆਪਣੇ ਆਪ ਹੀ ਰੋਕ ਲੈਂਦੀਆਂ ਨੇ।
ਅੱਛਾ।
ਉਹ ਆਪਾਂ ਦੇਖਦੇ ਹਾਂ ਨੈਕ ਦਾ ਕੱਢਣ ਤੋਂ ਬਾਅਦ, ਨੈਕ ਦਾ ਕੜਾਕਾ ਕੱਢਣ ਤੋਂ ਬਾਅਦ ਦੇਖਦੇ ਹਾਂ ਫਿਰ ਕੀ ਹੋ ਰਿਹਾ ਹੇਠਾਂ।
ਇਹਦੇ ਰਾਈਟ ਸਾਈਡ ਜਿਹੜੀ ਹੈਗੀ ਹੈ ਨਾ ਨੈਕ ਦੀ, ਇਹ ਇੱਥੇ, ਹਾਂਜੀ, ਇੱਥੇ ਪੇਨ ਮਹਿਸੂਸ ਹੁੰਦਾ ਬਸ।
ਹਾਂ, ਹੈਗੀ ਹੈ ਰਾਈਟ ਸਾਈਡ ਤੁਹਾਡੀ ਇੱਥੇ। ਮੈਨੂੰ ਮੈਨੂੰ ਕਹਿਣ ਦਿਓ, ਮੈਂ ਦੇਖਦਾ, ਮੈਂ ਦੇਖ ਰਿਹਾ ਇੱਥੇ ਸਟਿਫਨੈਸ ਹੈਗੀ ਹੈ ਤੁਹਾਡੀ ਇਸ ਜਗ੍ਹਾ ਤੇ।
ਹਾਂਜੀ ਹਾਂਜੀ,
ਰਾਈਟ ਆ ਤੀ
ਆ ਇੱਥੇ, ਹਾਂਜੀ
ਇਹ ਤੁਹਾਡਾ ਪੰਜ ਚੌਥਾ ਪੰਜਵਾਂ ਮਣਕਾ ਹੈ।
ਹਾਂਜੀ
ਤੁਹਾਡਾ ਕੰਪਿਊਟਰ ਦਾ ਕੰਮ ਜਿਵੇਂ ਦੱਸਿਆ, ਕੰਪਿਊਟਰ ਦੇ ਕੰਮ ਕਰਕੇ ਜ਼ਿਆਦਾ ਝੁੱਕ ਕੇ ਬੈਠਦੇ ਹੋ।
ਹਾਂਜੀ ਹਾਂਜੀ ਹਾਂਜੀ।
ਓਕੇ,
ਹੂੰ।
ਇਹ ਸਿਰਫ ਇੱਕ ਮਣਕਾ ਮੈਂ ਹਿਲਾਇਆ ਹੈ ਨਾ, ਜਿਹੜਾ ਪੰਜਵਾਂ ਜਿਹੜਾ ਡਿਸਟਰਬ ਸੀਗਾ।
ਅੱਛਾ।
ਠੀਕ ਹੈ, ਜਿਹੜਾ ਡਿਸਟਰਬ ਸੀ ਉਹਨੂੰ ਹੀ ਹਿਲਾਇਆ, ਬੜੇ ਤਰੀਕੇ ਨਾਲ ਉਹਨੂੰ ਹਿਲਾ ਦਿੱਤਾ।
ਹੂੰ।
ਇੱਥੇ ਥੋੜਾ ਉੱਪਰ
ਇੱਥੇ ਨਹੀਂ ਹੈਗਾ ਜੀ ਇਹਨਾਂ, ਮਤਲਬ ਉਹ ਜ਼ਿਆਦਾ ਫੀਲ ਹੋ ਰਿਹਾ ਸੀਗਾ ਜਿਹੜਾ ਸੀਗਾ ਨਾ।
ਆ ਹੈਗਾ ਇੱਥੇ ਚੌਥਾ। ਓਕੇ, ਬਸ ਹਲਕਾ ਰੱਖਣਾ।
ਹੂੰ।
ਸੋ ਚੌਥਾ ਪੰਜਵਾਂ ਮਣਕਾ ਦੋਨੋਂ ਗਿਆ।
ਅੱਛਾ।
ਹੁਣ ਇਹ ਨੈਕ ਐਨਰਜੀ। ਹੁਣ ਦੇਖਿਓ ਤੁਸੀਂ ਨੀਚੇ ਪੇਨ ਹੈਗੀ ਹੈ, ਤੁਰ ਕੇ ਦੇਖਿਓ ਤੁਹਾਨੂੰ ਕਿਵੇਂ ਮਹਿਸੂਸ ਹੋ ਰਿਹਾ ਨੀਚੇ ਤੁਰੋ।
ਹਾਂ, ਇਹ ਜ਼ਿਆਦਾ ਫੀਲ ਹੁੰਦਾ ਸੀਗਾ ਜਿਵੇਂ ਆਪਾਂ ਨਾ ਅਹ, ਜਾਂ ਝੁਕਦੇ ਹੈਗੇ ਆ ਜਾਂ ਫਿਰ ਹੈਗੇ ਆ ਕਿ ਜਦੋਂ ਪੈਨੇ ਨਾ ਪਿੱਠ ਦੇ ਭਾਰ ਪੈਨੇ ਹੈਗੇ ਆਪਾਂ।
ਹਾਂ, ਥੋੜਾ ਲੋਅਰ ਬੈਕ ਦੀ ਪੇਨ ਚਲੀ ਗਈ ਹੈ ਜੋ ਮੈਂ ਥੋੜੀ ਮੂਵਮੈਂਟ ਦੇਖ ਰਿਹਾ।
ਨਹੀਂ ਨਹੀਂ, ਕਾਫੀ ਹੱਦ ਤੱਕ ਜਿਵੇਂ ਆਇਆ ਜਿਵੇਂ ਭਾਰੀ ਸੀਗੀ ਉਹ ਫੀਲ ਹੋ ਰਿਹਾ, ਜਿਵੇਂ ਲਾਈਟ ਲਾਈਟ ਜਿਹਾ ਮੈਂ ਤੁਰ ਰਿਹਾ
ਹੂੰ।
ਹਾਂ, ਉਹ ਮੈਂ ਦੇਖ ਲਿਆ ਤੁਹਾਡੀ ਚਾਲ ਠੀਕ ਹੋ ਰਹੀ
ਹੈਗਾ। ਹਾਂਜੀ ਹਾਂਜੀ।
ਇਹ Doctor ਸਾਹਿਬ ਨਾਲ ਦੀ ਨਾਲ ਰਿਜ਼ਲਟ ਆ ਜਾਂਦਾ?
ਹੈ, ਰਿਜ਼ਲਟ ਨਾਲੋਂ ਨਾਲ ਨੇ।
ਅੱਛਾ Doctor ਸਾਹਿਬ, ਜਿਵੇਂ ਜਿਵੇਂ ਹੁਣ ਇਹ ਚੀਜ਼ਾਂ ਹੈਗੀਆਂ ਨੇ, ਇਹ ਫਿਰ ਜਿਵੇਂ ਦਵਾਈ ਤਾਂ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਮਹਿੰਗੀ ਹੈਗੀ ਹੈ, ਹੈ ਨਾ? ਚਲੋ ਆਪਾਂ ਉਹਦੇ ਉੱਤੇ ਵੀ ਸਵਾਲ ਨਹੀਂ ਚੁੱਕਦੇ, ਉਹਨਾਂ ਦੇ ਅਲੱਗ ਜੋ ਵੀ ਪ੍ਰੋਸੈਸ ਆ ਤਾਂ ਵਧੀਆ ਹੀ ਆ, ਉਹ ਵੀ ਕਰਦੇ ਨੇ। ਤਾਂ ਇਹਦੇ ਨਾਲ ਤੁਹਾਨੂੰ ਲੱਗਦਾ ਕਿ ਆਪਰੇਸ਼ਨ ਵਗੈਰਾ ਵੀ ਕਈ ਕਈ ਕਰ ਦਿੰਦੇ ਨੇ, ਬਚਿਆ ਜਾ ਸਕਦਾ?
ਬਚਿਆ ਜਾ ਸਕਦਾ, ਆਪਰੇਸ਼ਨਾਂ ਤੋਂ ਬਚਿਆ ਜਾ ਸਕਦਾ। ਹੁਣ ਜਿਵੇਂ ਗੋਡਿਆਂ ਦੇ ਆਪਰੇਸ਼ਨ ਨੂੰ ਕਹਿ ਦਿੰਦੇ ਨੇ, ਹਾਂਜੀ, ਉਹ ਮੇਰੇ ਕੋਲ ਆਉਂਦੇ ਨੇ, ਫਿਰ ਗੋਡੇ ਆਪਣੇ ਰਿਪੇਅਰ ਕਰਾ ਲੈਣ, ਉਹੀ ਗੋਡੇ ਚੱਲ ਜਾਂਦੇ ਨੇ ਫਿਰ।
ਬਚਿਆ ਜਾ ਸਕਦਾ? ਹਾਂਜੀ, ਉਹ ਤਾਂ ਆਮ ਕਹਿੰਦੇ ਆ। ਹੂੰ ਹੂੰ। ਅੱਛਾ।
ਹਾਂਜੀ, ਉਹ ਰਿਪੇਅਰ ਹੋ ਜਾਂਦੇ ਨੇ, ਦੁਬਾਰਾ ਚੱਲ ਪੈਂਦੇ।
ਹੁਣ ਗੋਡਿਆਂ ਦਾ ਤਾਂ Doctor ਸਾਹਿਬ ਆਮ ਆਮ ਕਹਿ ਦਿੰਦੇ ਨੇ।
ਦੇਖੋ, ਕਾਮਨਲੀ ਵਰਡ ਇੱਕ ਕਿਹਾ ਜਾਂਦਾ ਗਰੀਸ ਖਤਮ ਹੋ ਗਈ।
ਹਾਂ, ਗਰੀਸ ਖਤਮ ਹੋ ਗਈ।
ਗਰੀਸ ਕੋਈ ਨਹੀਂ ਖਤਮ ਹੁੰਦੀ। ਜਦ ਕੈ ਜਦ ਦੋ ਹੱਡੀਆਂ ਜਦ ਆਪਸ 'ਚ ਟੱਕਰ ਹੁੰਦੀ ਹੈ ਤਾਂ ਕੈਟਲੇਜ ਜਿਹੜਾ ਉਹ ਦਬ ਜਾਂਦਾ।
ਹੂੰ। ਹਾਂਜੀ। ਅੱਛਾ।
ਆਪਾਂ ਉਹ ਗੈਪ ਬਣਾ ਦਿੰਦੇ ਹਾਂ।
ਠੀਕ ਹੈ।
ਕੁਦਰਤ ਦਾ ਨਿਯਮ ਇੱਕ ਹੋਰ ਹੈ, ਜੇ ਕੋਈ ਚੀਜ਼ ਖਰਾਬ ਹੁੰਦੀ ਹੈ ਤਾਂ ਉਹਦੀ ਕੇਅਰ ਟੇਕਿੰਗ ਦੂਸਰਾ ਕਰ ਲੈਂਦਾ।
ਅੱਛਾ।
ਜੇ ਟੈਂਡਨ ਵਗੈਰਾ ਉੱਥੋਂ ਕੁਝ ਖਰਾਬ ਹੋਏ ਨੇ, ਜਿਹੜੇ ਹੱਡੀ ਨੂੰ ਪਕੜ ਕੇ ਰੱਖੇ ਹੋਏ ਨੇ, ਪੈਟੂਲਾ ਨੂੰ ਪਕੜ ਕੇ ਰੱਖਿਆ, ਉਹ ਜੇ ਟੈਂਡਨ ਖਰਾਬ ਹੁੰਦੇ ਨੇ ਤਾਂ ਮਸਲ ਉਹਦੀ ਕੇਅਰ ਲੈ ਲੈਂਦੇ ਨੇ।
ਹੂੰ ਹੂੰ। ਮਤਲਬ ਸਰ ਸਕਦਾ ਵਾ ਗੋਡੇ ਦੇ ਆਪਰੇਸ਼ਨ ਤੋਂ ਬਿਨਾਂ?
ਹਾਂ, ਸਰ ਸਕਦਾ।
ਹੂੰ, ਕੋਈ ਬਹੁਤ ਐਕਸਟਰੀਮ ਹੋਵੇ ਤਾਂ ਉਹ ਤਾਂ ਫਿਰ ਰਾਹ ਹੈਗਾ ਹੀ ਆ।
ਜਦ ਐਕਸਟਰੀਮ ਹੋ ਗਿਆ, ਹੁਣ ਜਿਹੜਾ ਕਹਿੰਦਾ ਮੈਂ ਪੈਰਾਂ ਭਰ ਨਹੀਂ ਬੈਠ ਸਕਦਾ, ਉਹ ਬੈਠ ਜਾਂਦੇ ਨੇ।
ਹਾਂਜੀ। ਅੱਛਾ।
ਜੇ ਬਹੁਤ ਇਹ ਗੋਡੇ ਘੁੰਮ ਗਏ ਨੇ, ਐਂ ਘੁੰਮ ਜਾਂਦੇ ਨੇ, ਇੱਥੋਂ ਇੱਧਰ ਨੂੰ ਲੱਤਾਂ ਘੁੰਮ ਜਾਂ ਐਂ ਗੋਲ ਹੋ ਜਾਂਦੀਆਂ, ਗੋਲ ਆ ਜਾਂਦੀਆਂ, ਫਿਰ ਉਹ ਐਂ ਚੱਲਦੇ ਨੇ, ਹੈ ਨਾ।
ਹਾਂਜੀ ਹਾਂਜੀ ਹਾਂਜੀ। ਬਿਲਕੁਲ, ਟੇ ਟੇਢਾ ਟੇਢਾਪਨ ਆ ਜਾਂਦਾ। ਹਾਂਜੀ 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 ਹਾਂਜੀ। ਉਹਦਾ ਵੀ ਹੈਗਾ ਹੱਲ?
ਉਹ ਉਹਦਾ ਹੱਲ ਨਹੀਂ ਹੈ, ਉਹ ਉਹਨਾਂ ਦੀ ਚਾਲ ਨਹੀਂ ਆਪਾਂ ਠੀਕ ਕਰ ਸਕਦੇ, ਬਟ ਰਿਪੇਅਰ ਵੀ ਥੋੜੀ ਜਿਹੀ ਔਖੀ ਹੈ ਉਹਨਾਂ ਦੀ।
ਹਾਂ। ਅੱਛਾ। ਅੱਛਾ।
ਉੱਥੇ ਫਿਰ ਨਵੇਂ ਗੋਡੇ ਪਵਾਉਣ ਦਾ ਵੀ ਉਹਨਾਂ ਨੂੰ ਕੋਈ ਜ਼ਿਆਦਾ ਫਾਇਦਾ ਨਹੀਂ ਹੋਣਾ।
ਅੱਛਾ, ਠੀਕ ਹੈ।
ਕਿਉਂਕਿ ਲੱਤ ਪੈਰ ਉਹਨਾਂ ਦਾ ਘੁੰਮ ਚੁੱਕਿਆ, ਇੱਥੋਂ ਹੱਡੀ ਘੁੰਮ ਗਈ ਹੈ।
ਪਰ ਜਿਨ੍ਹਾਂ ਜਿਨ੍ਹਾਂ ਦੇ ਗੋਡੇ ਦਰਦ ਕਰਦੇ ਨੇ, ਬਜ਼ੁਰਗਾਂ ਦੇ ਖਾਸ ਤੌਰ ਤੇ, ਤਾਂ ਉਹ ਉਹ
ਉਹ ਠੀਕ ਹੋ ਜਾਣ, ਉਹ ਹੋ ਜਾਣਗੇ। ਗੋਡੇ 'ਚ ਦਰਦ ਆ, ਭਾਰ ਨਹੀਂ ਪੈ ਰਿਹਾ, ਮੁੜਦਾ ਨਹੀਂ ਹੈਗਾ।
ਸੱਤਰ ਅੱਸੀ ਫੀਸਦੀ ਚਾਂਸ ਹੈਗੇ ਨੇ ਦਰਦ ਚਲੇ ਜਾਓ।
ਹਾਂ, ਅੱਸੀ ਪਰਸੈਂਟ ਕੀ, ਹੰਡਰਡ ਪਰਸੈਂਟ ਚਾਂਸ ਹੈ ਦਰਦ ਹੀ ਖਤਮ ਹੋ।
ਆਮ ਆਉਂਦੇ ਆ ਕਸਟ ਇਦਾਂ ਦੇ ਜਿਹੜੇ ਮਰੀਜ਼?
ਬਹੁਤ ਬਹੁਤ ਗੋਡਿਆਂ ਦੇ ਡੇਲੀ ਦਾ ਇੱਕ ਦੋ ਪੇਸ਼ੈਂਟ ਤਾਂ ਗੋਡਿਆਂ ਦੇ ਹੁੰਦੇ ਹੀ ਨੇ।
ਠੀਕ ਹੈ। ਅੱਛਾ Doctor ਸਾਹਿਬ, ਹੋਰ ਬਹੁਤ ਚੀਜ਼ਾਂ ਨੇ, ਜਿਵੇਂ ਬਾਈ ਜੀ ਹੋਰਾਂ ਨੇ ਕਿਹਾ ਕਿ ਜਿਮ ਦੇ ਵਿੱਚ ਹੋਇਆ, ਜਿਮ ਨਾਲ ਰਿਲੇਟਡ ਵੀ ਬਹੁਤ ਨੇ, ਜਿਵੇਂ ਆਪਾਂ ਸਕੈਟ ਵਗੈਰਾ ਮੁੰਡੇ ਲਾਉਂਦੇ ਆ, ਹਨਾ, ਜਿੰਨਾ ਕੁ ਜਾਂ ਜੋ ਵੀ ਲਾਉਂਦੇ ਆ, ਗਰਦਨ ਦੀ ਨਾੜ ਖਿੱਚੀ ਗਈ, ਪਿੱਠ ਦਾ ਪ੍ਰੋਬਲਮ ਆ ਗਈ, ਇੱਕ ਟੈਨਿਸ ਐਲਬੋ ਕਹਿੰਦੇ ਆ, ਬੜੀ ਤਰ੍ਹਾਂ ਦੀਆਂ ਚੀਜ਼ਾਂ ਨੇ।
ਬੜੇ ਜਿਮ ਦੇ ਬਹੁਤ ਬੱਚੇ ਆਉਂਦੇ ਨੇ ਇੱਥੇ, ਆਪਣੇ ਆਪ ਨੂੰ ਉਹਨਾਂ ਦਾ ਸੈਟਿੰਗ ਰੱਖੀ ਹੋਈ ਹੈ, ਦੋ ਮਹੀਨੇ 'ਚ ਇੱਕ ਵਾਰ ਆ ਕੇ ਆਪਣੀ ਲਾਈਫ। ਦੇਖੋ ਜੀ, ਸਾਫ ਜੀ ਗੱਲ ਆ, ਤੁਸੀਂ B M W ਦੀ ਬਹੁਤ ਕੇਅਰ ਲੈਂਦੇ ਹੋ, ਆ B M W ਨਾਲੋਂ ਮਹਿੰਗੀ ਹੈ।
ਹੂੰ
ਜੇ ਇਹਦੀ ਕੇਅਰ ਲੈਣਾ ਸਿੱਖ ਜਾਓਗੇ, ਮੈਂ ਕਹਿੰਦਾ ਜ਼ਿੰਦਗੀ 'ਚ ਕਦੇ ਦਵਾਈ ਤੁਹਾਡੇ ਮੂੰਹ 'ਚ ਆਊਗੀ ਨਹੀਂ।
ਓਕੇ।
ਜੇ ਇਹਦੀ ਕੇਅਰ ਲੈ ਲਈ, ਔਰ ਸਪਾਈਨ ਹੀ ਤੁਹਾਡਾ ਸਾਰਾ ਸਿਸਟਮ ਸਾਂਭ ਲੈਂਦਾ। ਜੇ ਸਪਾਈਨ ਤੁਹਾਡੀ ਓਕੇ ਹੈ, ਮੈਨੂੰ ਨਹੀਂ ਲੱਗਦਾ ਆਮ ਛੋਟੀ ਮੋਟੀ ਬੁਖਾਰ, ਨਜ਼ਲਾ ਨਜ਼ਲਾ ਤੱਕ ਬੰਦ ਹੋ ਜਾਂਦਾ। ਹੋਰ ਤੁਸੀਂ ਬੋਲੋ।
ਅੱਛਾ।
ਜੇ ਰੇਸ਼ਾ ਬਣਦਾ, ਉਹ ਵੀ ਆਪਾਂ ਇੱਥੇ ਬਟਨ ਬੰਦ ਕਰ ਦਿੰਦੇ, ਸਵਿਚ ਆਫ ਕਰ ਦਿੰਦੇ ਆ ਕਿ ਰੇਸ਼ਾ ਜ਼ਿਆਦਾ ਨਾ ਬਣੇ।
ਅੱਛਾ। ਉਹ ਉਹ- ਉਹਦਾ ਵੀ ਉਹਦਾ ਵੀ ਇਹਦੇ ਨਾਲ ਹੀ?
ਹਾਂਜੀ, ਉੱਥੇ ਤੇ ਚੌ- ਚੌਥਾ ਮਣਕਾ ਇੱਥੇ ਆਪਾਂ ਦੇ- ਦੇਖਦੇ ਹਾਂ, ਚੌਥਾ, ਤੀਸਰਾ, ਚੌਥਾ ਮਣਕੇ ਨਾਲ ਹੀ ਸੈੱਟ ਹੋ ਜਾਂਦਾ। ਪੇਟ ਦੀ ਖਰਾਬੀਆਂ ਠੀਕ ਹੋ ਜਾਂਦੀਆਂ ਨੇ।
ਅੱਛਾ।
ਹਾਂ, ਹਾਈਟਸ ਹਰਨੀਆ ਜਿਹੜਾ ਆਪਾਂ ਕਹਿੰਦੇ ਆ ਨਾ, ਗੈਸ ਬਣਨੀ, ਐਸਿਡਿਟੀ ਬਣਨੀ, ਉਹ ਵੀ ਇੱਥੋਂ।
ਇੱਕ Doctor ਸਾਹਿਬ, ਸਰਵਾਈਕਲ ਦੀ ਬਹੁਤ ਜ਼ਿਆਦਾ ਦਿੱਕਤ ਆ ਅੱਜ ਕੱਲ, ਮਤਲਬ Common ਹੈ।
ਕਾਮਨ ਕਾਮਨ ਗੱਲ ਹੈ, ਕਿਉਂਕਿ ਮੋਬਾਈਲ ਜ਼ਿਆਦਾ ਯੂਜ਼ ਕਰਦੇ।
ਉਹ ਤਾਂ ਫਿਰ ਉਹ ਤਾਂ ਦਵਾਈ ਬਹੁਤ ਲੰਮੀ ਚੱਲਦੀ ਰਹਿੰਦੀ ਹੈ।
ਜੇ ਇੱਥੇ ਦਵਾਈ ਵਾਲਾ ਕੰਮ ਹੀ ਨਹੀਂ, ਇੱਕ ਦੋ ਸਿਟਿੰਗਾਂ 'ਚ ਬੰਦਾ ਸਾਫ਼ ਕਲੀਅਰ ਹੋ ਜਾਂਦਾ।
ਅੱਛਾ।
ਕੋਈ ਪ੍ਰੋਬਲਮ ਹੀ ਨਹੀਂ ਰਹਿੰਦੀ ਹੈਗੀ। ਮੇਰੇ ਕੋਲ ਬਹੁਤ ਕ੍ਰੋਨਿਕ ਪੇਸ਼ੈਂਟ ਆਏ ਨੇ।
ਅੱਛਾ।
ਤੁਹਾਨੂੰ ਮੈਂ ਸਵੇਰੋਂ ਵੀ ਦਿਖਾਇਆ ਸੀ, ਉਹ ਕ੍ਰੋਨਿਕ ਪੇਸ਼ੈਂਟ ਜਿਹੜਾ ਆਇਆ ਸੀ ਮੇਰੇ ਕੋਲ।
ਹਾਂਜੀ ਹਾਂਜੀ ਐਕਸੀਡੈਂਟ ਵਾਲੇ ਸੀ ਜਿਹੜੇ।
ਐਕਸੀਡੈਂਟਲ ਕੇਸ ਜਿਹੜਾ ਆਇਆ ਸੀ, ਇਹ ਕ੍ਰੋਨਿਕ ਹੈ।
ਹੂੰ
ਇਹ ਪਤਾ ਨਹੀਂ ਕਿੰਨੇ ਸਾਲ ਪੁਰਾਣੀ ਇਹਨਾਂ ਦੀ ਐਕਸੀਡੈਂਟ ਹੋਇਆ, ਉਹ ਅੱਜ ਆ ਰਹੇ ਨੇ ਮੇਰੇ ਕੋਲ।
ਹੂੰ
ਹੌਲੀ ਉਹਨੂੰ ਪਤਾ, ਜਿਵੇਂ ਜਿਵੇਂ ਪਤਾ ਲੱਗਦਾ ਬੰਦੇ ਆਉਂਦੇ ਨੇ, ਆਟੋਮੈਟਿਕ ਠੀਕ
ਹੂੰ ਇੱਕ ਇੱਕ Doctor ਸਾਹਿਬ, ਅਸੀਂ ਆਮ ਤੌਰ ਤੇ ਦੇਖਦੇ ਹਾਂ, ਤੁਸੀਂ ਬਿਹਤਰ ਦੱਸ ਸਕਦੇ ਹੋ, ਜਿਵੇਂ ਅਹ, ਕਈਆਂ ਨੇ ਉਹ ਬੈਲਟ ਵਗੈਰਾ ਲਾਈ ਹੁੰਦੀ ਹੈ।
ਹਾਂਜੀ।
ਕਈਆਂ ਨੇ ਬੈਲਟ ਲਾਈ ਹੁੰਦੀ ਹੈ ਜਾਂ ਕਾਲਰ ਤਾਂ ਆਮ ਪਾਇਆ ਹੁੰਦਾ, ਕਈਆਂ ਨੇ ਬੈਲਟ ਵੀ ਲਾਈ ਹੁੰਦੀ ਹੈ। ਉਹ ਉਹ ਕਾਹਦੇ ਲਈ ਹੁੰਦੀ ਹੈ? ਪੋਸਚਰ ਸੈੱਟ
ਲੋਅਰ ਲੋਅਰ ਬੈਕ ਦੀ ਪ੍ਰੋਬਲਮ ਕਰਕੇ, ਜਦ ਲੋਅਰ ਬੈਕ 'ਚ ਪੇਨ ਆਉਂਦਾ ਹੈ, ਸ਼ਿਆਟਿਕਾ ਪੇਨ ਆਉਂਦੀ ਹੈ, ਜਦ ਲੱਤ 'ਚ ਦਰਦ ਜਾਂਦਾ ਹੈ।
ਅੱਛਾ।
ਜਦ ਕੋਈ ਕਹਿੰਦਾ ਨਾ ਰੀਹ ਦਾ ਦਰਦ ਹੈ, ਐਵੇਂ ਕੁਝ ਕਹਿੰਦੇ ਹੁੰਦੇ ਨੇ ਪੰਜਾਬੀ, ਕੁਝ ਐਵੇਂ ਕਹਿੰਦੇ।
ਅੱਛਾ, ਠੀਕ ਹੈ।
ਤੇ ਉਹ ਉਹ ਦਰਦ ਜਦ ਸਟਾਰਟ ਹੁੰਦਾ ਨਾ, ਫਿਰ ਉਹ ਬੰਦਾ ਟਿਕਣ ਨਹੀਂ ਦਿੰਦਾ, ਨਾ ਪਾਸਾ ਲੈ ਸਕਦਾ, ਨਾ ਉੱਠ ਨਾ ਸ ਬੈਠ ਸਕਦਾ, ਰੋ ਰੋ ਕੇ ਟਾਈਮ ਪਾਸ ਹੋ ਜਾਂਦਾ। ਦਵਾਈ ਉਹਨਾਂ ਵੇਲੇ ਕੋਈ ਕੰਮ ਨਹੀਂ ਕਰਦੀ।
ਉਦਾਂ ਦੇ ਵੀ ਬੰਦੇ ਆਉਂਦੇ ਨੇ?
ਹਾਂਜੀ, ਬਹੁਤ। ਆ ਪਰਸੋਂ ਮੇਰੇ ਕੋਲ ਇੱਕ ਬੰਦਾ ਆਇਆ ਸੀ ਪਟਿਆਲੇ ਤੋਂ।
ਅੱਛਾ ਜੀ।
ਉਹਨਾਂ ਦੀ ਰੀਹ ਦਾ ਦਰਦ ਸੀਗਾ। ਉਹ ਜਦ ਆਏ ਮੇਰੇ ਕੋਲ ਬਹੁਤ ਔਖੇ ਆਏ, ਉਹ ਐਂ ਬੜੇ ਔਖੇ ਤੁਰ, ਮਸਾਂ ਹੀ ਤੁਰ ਕੇ ਆਏ।
ਔਰ ਹੱਸਦੇ ਗਏ ਇੱਥੋਂ ਪਹਿਲੀ ਸਿਟਿੰਗ 'ਚ ਹੀ।
ਅੱਛਾ।
ਬਸ ਉਹਨਾਂ ਦਾ ਜੋ ਇੰਸਟਰਕਸ਼ਨ ਦਿੱਤੀ ਸੀ, ਉਸ ਹਿਸਾਬ ਨਾਲ ਮੈਂ ਕਿਹਾ ਤੁਸੀਂ ਮੈਨੇਜ ਕਰ ਲਿਓ, ਤੁਹਾਡੇ ਬਹੁਤ ਜਲਦੀ ਠੀਕ ਹੋ ਜਾਣਾ।
ਹੂੰ ਤੇ ਫਰਕ ਪੈ ਗਿਆ?
ਪੈ ਗਿਆ।
ਹੂੰ, Doctor ਸਾਹਿਬ, ਇਹ ਵਧੀਆ ਚੀਜ਼ ਆ। ਮੈਨੂੰ ਲੱਗਦਾ ਕਿ ਤੁਹਾਨੂੰ ਇਹ ਮਾਸ ਲੈਵਲ ਤੱਕ ਲੈ ਕੇ ਜਾਣੀ ਚਾਹੀਦੀ ਹੈ, ਕਿਉਂਕਿ ਬਹੁਤ ਦੁਖੀ ਨੇ ਲੋਕ, ਜਿਵੇਂ ਤੁਸੀਂ ਤੁਸੀਂ ਜਿਹੜੀ ਗੱਲ ਦੱਸੀ ਹੈ।
ਬਾਕੀ ਬਾਕੀ ਤੁਹਾਨੂੰ ਮੈਂ ਇਹ ਚੀਜ਼ ਤੁਹਾਨੂੰ ਦੱਸ ਰਿਹਾ ਸੀ, ਦਿਖਾ ਵੀ ਰਿਹਾ ਸੀ ਇਹਦੇ ਬਾਰੇ।
ਹਾਂਜੀ।
ਇਹ ਦੇਖੋ, ਹਰ ਮਣਕਾ ਆਪਣਾ ਆਪਣਾ ਸਿਸਟਮ ਸਾਂਭੀ ਬੈਠਾ ਹੈ।
ਆ ਜਿਵੇਂ ਆਹ
ਜਿਵੇਂ C one ਗਰਦਨ ਦਾ ਉੱਪਰਲਾ ਮਣਕਾ, C one to C seven। ਸਾਡੀ ਬਿਲਡਿੰਗ ਹੈਗੀ ਹੈ ਤੇਈ ਸਟੋਰੀਡ ਬਿਲਡਿੰਗ।
ਠੀਕ ਹੈ।
ਆ ਤੇਈ ਮੰਜ਼ਲੀ ਬਿਲਡਿੰਗ ਹੈ। ਤੇਈ ਮੰਜ਼ਲੀ 'ਚ ਇੱਕ ਇਹ ਮਣਕਾ ਸੈਕਰਮ ਦਾ ਹੋ ਗਿਆ, ਜਿਹੜਾ ਆਪਾਂ ਇਹਨੂੰ ਚੌਵੀ ਕਹਿ ਦਿੰਦੇ ਆ, ਨਹੀਂ ਤਾਂ ਇਹ ਸਾਰੇ ਗਿਣ ਲਓਗੇ। ਸੱਤ ਮਣਕੇ ਹੋ ਗਏ ਗਰਦਨ ਦੇ, ਬਾਰਾਂ ਹੋ ਗਏ ਥੋਰੈਸਿਕ ਦੇ, ਪੰਜ ਹੋ ਗਏ ਤੁਹਾਡੇ ਲੰਬਰ ਦੇ, ਸਾਰੀ ਤੇਈ ਤੇਈ ਮਣਕੇ ਨੇ। ਆ ਤੇਈ ਮਣਕਿਆਂ ਦਾ ਸਭ ਦਾ ਅਲੱਗ-ਅਲੱਗ ਕੰਮ ਹੈ। ਹੁਣ ਇੱਥੇ ਦੇਖ ਲਓ, ਆਪਾਂ ਮੰਨ ਮੰਨ ਲਓ ਟੀ ਬਾਰਾਂ, ਸੌਰੀ, ਇੱਥੇ ਆ ਜਾਓ, ਐਲ ਥ੍ਰੀ ਤੇ ਆ ਜਾਂਦੇ ਆ। ਸੈਕਸ ਆ ਗਿਆ, ਬਲੈਡਰ ਆ ਗਿਆ, ਨੀਜ਼ ਆ ਗਿਆ, ਗੋਡਿਆਂ ਦਾ। ਜੇ ਗੋਡੇ ਗੋਡੇ ਖਰਾਬ ਹੁੰਦੇ ਨੇ, ਆਪਾਂ ਉਹ ਵੀ ਐਡਜਸਟਮੈਂਟ ਦੇਣ ਦੇ ਉੱਤੇ ਕਰਦੇ ਆ। ਉੱਪਰ ਆ ਜਾਓ, ਜਿਵੇਂ ਪੇਟ ਦੀ ਪ੍ਰੋਬਲਮ ਹੁੰਦੀ ਹੈ, ਸਟਮਕ, ਟੀ ਸਿਕਸ ਦੇ ਉੱਤੇ ਸਟਮਕ ਦੀ ਆ ਗਈ। Stomach trouble include nervous stomach, indigestion, heartburn।
ਠੀਕ।
ਇਹ ਜਿਹੀਆਂ ਸਾਰੀਆਂ ਚੀਜ਼ਾਂ ਆਪਾਂ ਇੱਥੋਂ ਕਲੀਅਰ ਕਰ ਸਕਦੇ ਹਾਂ। ਇਹ ਸਾਰਾ ਸਿਸਟਮ ਸਾਡਾ ਮੇ- ਮੇਰਾ ਨਹੀਂ, ਰਿਸਰਚ ਹੀ ਕੀਤਾ ਹੋਇਆ, ਰਿਸਰਚ ਕਰਕੇ ਫਾਈਂਡ ਆਊਟ ਕੀਤਾ ਗਿਆ। ਫਿਰ ਨਾਲ ਨਰਵਸ ਸਿਸਟਮ ਦਾ ਨਾਲ ਰੱਖਿਆ ਹੋਇਆ ਆਪਾਂ ਲੋਕਾਂ ਨੂੰ ਸਮਝਾਉਣ ਵਾਸਤੇ। ਜਿਹੜੇ ਆਉਂਦੇ ਨੇ, ਉਹ ਪੁੱਛਦੇ ਨੇ ਸਾਨੂੰ, ਮੈਨੂੰ ਹੋਇਆ ਕੀ ਸੀਗਾ?
ਠੀਕ ਹੈ। ਹਾਂਜੀ।
ਫਿਰ ਉਹਨਾਂ ਨੂੰ ਸਮਝਾਇਆ, ਥੋੜਾ ਹੋਇਆ ਕੁਝ ਵੀ ਨਹੀਂ ਸੀ, ਆਹੀ ਹੋਇਆ ਸੀਗਾ।
ਅੱਛਾ Doctor ਸਾਹਿਬ, ਆ ਵੀ ਆ ਵੀ ਪਿਆ ਹੋਇਆ ਥੋੜਾ ਜਿਹਾ, ਜੇ ਇਹ ਤੋਂ ਥੋੜਾ ਜਿਹਾ ਸਮਝਾਓ ਸੌਖੇ ਤਰੀਕੇ।
ਇਹ ਹੈਗੀ ਹੈ ਸਾਡਾ ਮਾਡਲ ਹੈ, ਇੱਕ ਰੀੜ੍ਹ ਦੀ ਹੱਡੀ ਦਾ ਮਾਡਲ ਹੈ।
ਠੀਕ ਹੈ।
ਇਹ ਉਹੀ ਚੌਵੀ ਸਟੋਰੀਡ ਬਿਲਡਿੰਗ ਹੈ। ਬਿਲਡਿੰਗ ਆਹ ਹੋ ਗਿਆ ਇਲੀਅਮ, ਆ ਜਿਹੜਾ ਸ- ਜਿਹਨੂੰ ਆਪਾਂ ਕਹਿੰਦੇ ਚੂ ਆ ਆ ਲੱਕ ਲੱਕ ਦਾ।
ਚੂਲਾ। ਲੱਕ ਦਾ, ਠੀਕ
ਆ ਜਾ ਆ ਆ ਬਸ। ਤੇ ਆਹ ਸੈਕਰਮ ਆ ਵੀ ਵਿਚਕਾਰ ਵਾਲਾ ਇੱਥੇ ਇੱਥੇ ਹੁੰਦਾ ਜਿਹੜਾ ਜਿਹੜਾ ਜਾ ਕੇ ਸਪਾਈਨ ਇੱਥੇ ਲੱਗਦੀ ਹੈ।
ਠੀਕ ਹੈ।
ਵਿੱਚ ਵਿੱਚ ਜਿਹੜੀ ਰਬੜ ਦੀ ਪਈ ਹੋਈ ਨੇ ਡਿਸਾਂ ਨੇ, ਠੀਕ ਹੈ। ਹੁਣ ਜਦ
ਅੱਛਾ, ਜਿਹੜੀ ਜਿਹੜੀ ਉਹ ਆਮ ਆਮ ਭਾਸ਼ਾ 'ਚ ਕਹਿ ਦਿੰਦੇ ਡਿਸਕ ਹਿੱਲ ਗਈ।
ਹਾਂ ਹਾਂ, ਡਿਸਕ ਆ ਪੰਚਰ ਹੋ ਜਾਂਦੀ ਹੈ।
ਠੀਕ ਹੈ। ਇਹ ਇਹਦਾ ਵੀ Doctor ਸਾਹਿਬ ਹੱਲ ਹੁੰਦਾ ਕੋਈ?
ਇਹਦਾ ਇਹਦਾ ਹੱਲ ਇਹ ਹੈ, ਕਿੰਨੇ ਡਿਸਕ ਇਹ ਜੀ ਪੰਚਰ ਹੋ ਜਾਂਦੀਆਂ ਨੇ, ਝਟਕਾ ਲੱਗ ਜਾਂਦਾ ਜ਼ੋਰ ਦੀ, ਬਲਾਸਟ ਹੋ ਜਾਂਦੀ ਹੈ, ਫਟ ਜਾਂਦੀ ਹੈ ਔਰ ਉਹ ਨਿਕਲ ਜਾਂਦੀ ਹੈ। ਉਹ ਆ ਕੇ ਇਹ ਵਿਚਕਾਰ ਜਿਹੜਾ ਸਪਾਈਨ, ਮੰਨ ਲਓ ਆ ਹੈਗਾ ਤੁਹਾਡਾ ਸਪਾਈਨਲ ਕੋਰਡ, ਇਹ ਉਹਦੇ ਵਿੱਚ ਨਿਕਲ ਕੇ ਇਹਨੂੰ ਪਿੰਚ ਕਰਨ ਲੱਗ ਜਾਂਦੀ ਹੈ।
ਹਾਂਜੀ। ਅੱਛਾ।
ਦਾਬ ਦਿੰਦੀ। ਜਦ ਤੁਸੀਂ ਥੋੜੀ ਜਿਹੀ ਮੂਵਮੈਂਟ ਕਰਦੇ ਹੋ, ਜਦ ਦਾਬ ਦਿੰਦੀ ਹੈ, ਦਾਬ ਦੇਣ ਨਾਲ ਹੋ ਸਕਦਾ ਲੱਤ 'ਚ ਦਰਦ ਜਾਂਦਾ ਹੈ, ਹੋ ਸਕਦਾ ਤੁਹਾਡੀ ਬਾਂਹ 'ਚ ਦਰਦ ਚਲੇ ਜਾਵੇ, ਹੋ ਸਕਦਾ ਕੋਈ ਨਾ ਕੋਈ ਅਸੀਂ ਉਹ ਪਿਸ਼ਾਬ ਵੀ ਰੁਕਣ ਲੱਗ ਜਾਂਦਾ, ਲੈਟਰਨ ਰੁਕ ਜਾਂਦਾ, ਲੱਤਾਂ ਖੜ ਜਾਂਦੀਆਂ ਨੇ, ਐਸੀ ਪ੍ਰੋਬਲਮ ਆਉਂਦੀ ਹੈ। ਫਿਰ ਆਪਾਂ ਉਹ ਪਿੰਚ ਨੂੰ ਹਟਾਉਣੇ ਹੁੰਦੇ ਉਸ ਜਗ੍ਹਾ ਤੋਂ, ਦਾਬ ਤੋਂ ਹਟਾਉਣੇ ਹੁੰਦੇ।
ਪੈਂਦਾ ਫਰਕ ਉਹਦੇ ਨਾਲ ਵੀ?
ਬਹੁਤ ਜ਼ਿਆਦਾ।
ਅੱਛਾ।
ਬਹੁਤ ਜ਼ਿਆਦਾ ਉਹਦਾ ਫਰਕ ਪੈਂਦਾ। ਹੁਣ ਜਦ ਆਪਾਂ ਉੱਥੋਂ ਪਿੰਚ ਕੱਢ ਦਿੰਦੇ ਆ, ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਦੱਸੀ ਹੈ ਕਿ ਸਾਡੀ ਬਾਡੀ ਡਿਜ਼ਾਈਨ ਐਸੀ ਹੋਈ ਹੈ, ਜਦ ਆਪਾਂ ਪ੍ਰੈਸ਼ਰ ਪਾਉਂਦੇ ਆ ਨਾ, ਇਹ ਫੈਲ ਜਾਂਦੀ ਹੈ। ਫੈਲਣ ਕਰਕੇ ਨਾ, ਜਿਵੇਂ ਆਪਾਂ ਨੂੰ ਪ੍ਰੈਸ਼ਰ ਮਾਰਿਆ ਇੱਥੇ ਤੇ ਬਾਡੀ ਇੱਧਰ ਨੂੰ ਫੈਲ ਗਈ, ਉੱਪਰ ਨੂੰ, ਨੀਚੇ ਨੂੰ ਫੈਲ ਗਈ, ਨੀਚੇ ਨੂੰ ਵੀ ਫੈਲ ਗਈ, ਤੇ ਫੈਲਣ ਕਰਕੇ ਜਿਹੜੀ ਗੈਪ ਸੀਗੀ ਨਾ, ਗੈਪ ਕਵਰ ਹੋ ਜਾਂਦੀ।
ਠੀਕ ਹੈ।
ਗੈਪ ਬਣ ਜਾਂਦੀ ਹੈ ਥੋੜੀ ਜੀ, ਛੋਟੀ ਜਿਹੀ ਵੀ ਗੈਪ ਮਿਲ ਗਈ ਨਾ, ਨਰਵ ਸਿਸਟਮ ਫ੍ਰੀ ਹੋ ਜਾਂਦੀ ਹੈ, ਸਾਡਾ ਸਿਸਟਮ ਓਕੇ ਹੋ ਜਾਂਦਾ।
ਠੀਕ ਹੈ।
ਇਹ ਹੈ ਕੈਰੋਪ੍ਰੈਕਟਿਕ। ਅਜੇ ਤੱਕ ਤਾਂ ਇੱਥੇ ਤੱਕ ਹੀ ਪਤਾ ਲੱਗਿਆ ਹੈ। ਬਾਕੀ
ਤੇ ਇਹ- ਇਹਦੇ ਵਿੱਚ ਵੀ ਅੱਗੇ ਹੋਰ ਵੀ ਵਾਸਟ ਹੈ ਕਾਫੀ।
ਬਹੁਤ ਨੇ, ਬਹੁਤ ਅੱਗੇ ਪਹੁੰਚੇ ਹੋਏ ਬੰਦੇ ਹੈਗੇ ਨੇ ਬਾਹਰ, ਬਹੁਤ ਪਹੁੰਚੇ ਹੋਏ ਨੇ। ਆਪਾਂ ਤਾਂ ਜਿੰਨਾ ਸਿੱਖ ਸਕਦੇ ਹਾਂ। ਬੇਟੇ ਨੂੰ ਮੈਂ ਕੋਰਸ ਕਰਾਂਦਾ, ਮੈਂ ਇੰਟਰੋਡਿਊਸ ਕਰਨਾ ਚਾਹੁੰਦਾ ਮੇਰੇ ਬੇਟੇ ਨੂੰ, ਸੰਦੀਪ ਸਿੰਘ ਮੇਰਾ ਬੇਟਾ, ਜਿਹਨੂੰ ਮੈਂ ਇਸ ਲਾਈਨ ਦੇ ਅੰਦਰ ਲੈ ਕੇ ਆਇਆ।
ਅੱਛਾ ਜੀ। ਠੀਕ ਹੈ।
ਮਕੈਨੀਕਲ ਇੰਜੀਨੀਅਰਿੰਗ ਇਹਨੇ ਕੀਤੀ ਹੋਈ ਹੈ।
ਇਹ ਪ੍ਰੋਫੈਸ਼ਨਲੀ ਕਰਦੇ ਪਏ?
ਹਾਂਜੀ, ਇਹ ਮਕੈਨੀਕਲ ਇੰਜੀਨੀਅਰ ਹੈ, ਲੇਕਿਨ ਇਹਨੂੰ ਬਾਡੀ ਮਕੈਨਿਕਸ 'ਚ ਲੈ ਕੇ ਆ ਰਹੇ ਹਾਂ।
ਤੇ ਇਹ ਇਹ Doctor ਸਾਹਿਬ ਦਾ ਤੁਸੀਂ ਫਿਰ ਕਰਦੇ ਹੋ ਜੇ ਕੋਈ?
ਹਾਂਜੀ, ਮੈਂ ਪਿਛਲੇ ਦੋ ਸਾਲਾਂ ਤੋਂ ਫਾਦਰ ਸਾਹਿਬ ਨਾਲ ਜੁੜਿਆ ਹੋਇਆ।
ਅੱਛਾ।
ਮੈਂ ਇਹਦੀ ਟ੍ਰੇਨਿੰਗ ਵੀ ਲਈ ਹੈ ਜੀ ਕੈਰੋਪ੍ਰੈਕਟਿਸ ਦੀ।
ਠੀਕ ਹੈ।
ਤੇ ਸੈਮੀਨਾਰ ਵੀ ਅਟੈਂਡ ਕੀਤੇ ਨੇ, ਟ੍ਰੇਨਿੰਗ ਵੀ ਲਈ ਹੈ ਤੇ
ਅੱਜ ਕੱਲ੍ਹ ਆਨਲਾਈਨ ਸੈਮੀਨਾਰ ਬੜੇ ਚੱਲਦੇ ਨੇ, ਉਹਦੇ ਤੇ।
ਹਾਂਜੀ ਹਾਂਜੀ ਕੋਵਿਡ
ਅਟੈਂਡ ਕੀਤੇ ਨੇ, ਸਰਟੀਫਾਈਡ ਹੋਇਆ ਜੀ ਮੈਂ। ਤੇ ਹੁਣ ਮੈਂ ਫਾਦਰ ਸਾਹਿਬ ਨਾਲ ਲੱਗਿਆ ਹੋਇਆ ਪਿਛਲੇ ਦੋ ਸਾਲਾਂ ਤੋਂ ਤੇ ਐਡਜਸਟਮੈਂਟਸ ਦੇਈ ਦੀਆਂ ਨੇ ਪੇਸ਼ੈਂਟਾਂ ਨੂੰ ਆਪਾਂ।
ਅੱਛਾ Doctor ਸਾਹਿਬ, ਇੱਕ ਚੀਜ਼ ਹੋਰ ਆ, ਜੇ ਤੂੰ ਤੁਹਾਡੇ ਕੋਲ ਕੋਈ ਪੇਸ਼ੈਂਟ ਦੀ ਫੋਟੋ ਹੋਵੇ, ਇੱਕ ਅੱਜ ਕੱਲ ਬਹੁਤ ਚੱਲਦਾ ਪੋਸਚਰ ਡਿਸਆਰਡਰ ਹੋ ਜਾਂਦਾ।
ਹਾਂਜੀ, ਹਾਂਜੀ,
ਉਹ ਬਿਲਕੁਲ ਮਤਲਬ ਬੰਦਾ ਨਾ ਅ, ਟੇਢਾ, ਜਿਵੇਂ ਲੀਨਿੰਗ ਟਾਵਰ ਆਫ ਪੀਜ਼ਾ ਵਾ, ਬਿਲ- ਬਿਲਕੁਲ ਟੇ- ਟੇਢੇ ਆ।
ਤੁਸੀਂ ਜੇ ਸਾਡੇ Instagram page ਤੇ ਜਾਓਗੇ ਨਾ, Deep Chiropractor ਸਰਚ ਕਰਕੇ, ਤਾਂ ਤੁਸੀਂ ਉੱਥੇ ਦੇਖ ਸਕਦੇ ਹੋ। ਅਸੀਂ ਕਾਫੀ ਮਤਲਬ ਇਦਾਂ ਦੇ ਪੇਸ਼ੈਂਟਸ ਅਸੀਂ ਟਰੀਟ ਕੀਤੇ ਨੇ, ਹਨਾ।
ਠੀਕ ਹੈ।
ਤੇ ਆਹ ਪੁਰਾਣਾ ਪੋਸਚਰ ਸੀਗਾ, ਆ ਹੁਣ ਦਾ।
ਆਹ ਨਵਾਂ। ਅੱਛਾ Doctor ਸਾਹਿਬ, ਇਹ ਇਹ- ਇਹ ਇੰਨਾ ਜ਼ਿਆਦਾ ਡਿਸਆਰਡਰ ਕਿਉਂ ਆ ਜਾਂਦਾ ਅ, ਜਿਹੜਾ?
ਹਾਂ, ਇਹ ਬਹੁਤ ਅੱਛਾ ਕੁਐਸਚਨ ਤੁਸੀਂ ਪੁੱਛਿਆ।
ਪੋਸਚਰ।
ਡਿਸਆਰਡਰ ਕਿਉਂ ਆਉਂਦਾ?
ਕਿਉਂਕਿ ਦੇਖੋ, ਹਰ ਕਿਸੇ ਨੂੰ ਇਹੀ ਇਹੀ ਹੁੰਦਾ ਕਿ ਸਰ ਸਾਡੇ ਦਿੱਕਤ ਆਵੇ ਹੀ ਨਾ, ਸਾਨੂੰ ਜਾਣਾ ਹੀ ਨਾ ਪਵੇ।
ਸਾਡੀ ਬਾਡੀ ਸੈਲਫ ਰਿਪੇਅਰ ਡਿਜ਼ਾਈਨਡ ਹੈ।
ਠੀਕ ਹੈ।
ਠੀਕ ਹੈ। ਹੁੰਦਾ ਕੀ ਹੈ, ਜਦ ਕੋਈ ਝਟਕਾ ਲੱਗਦਾ, ਫੀਲ ਨਹੀਂ ਹੁੰਦਾ ਹੈਗਾ। ਇੱਕ ਮੈਂ ਲੇਡੀ ਦੀ ਗੱਲ ਕਰਾਂਗਾ, ਕੋਈ ਲੇਡੀ ਆਈ ਸੀ ਮੇਰੇ ਕੋਲ, ਉਹ ਐ ਬੈਂਡ ਸੀਗੇ।
ਹਾਂਜੀ, ਹੁੰਦਾ ਬਹੁਤ ਇਦਾਂ ਦੇ ਹੈਗੇ।
ਐ ਬੈਂਡ ਸੀ।
ਅੱਛਾ।
ਤੇ ਉਹ ਜਦ ਆਏ ਮੇਰੇ ਕੋਲ, ਕਹਿੰਦੀ ਮੈਂ ਮੈਂ ਕਿਹਾ ਤੁਸੀਂ ਪਹਿਲਾਂ ਤੋਂ ਐ ਬੈਂਡ ਸੀ? ਕਹਿੰਦੇ ਨਹੀਂ।
ਹੂੰ
ਤੇ ਕਹਿੰਦੇ ਮੈਂ ਹੋ ਗਈ ਹਾਂ। ਕੰਮ ਉਹਨਾਂ ਦਾ ਜਿਹੋ ਜਿਹਾ ਸੀਗਾ, ਮੈਂ ਡਿਸਕਲੋਜ਼ ਨਹੀਂ ਕਰਨਾ ਚਾਹੁੰਦਾ, ਕੰਮ ਉਹਨਾਂ ਦਾ ਜਿਹੋ ਜਿਹਾ ਸੀਗਾ, ਖਿੜਕੀ ਚੋਂ ਪੈਸੇ ਲੈਣੇ ਔਰ ਅਲਮਾਰੀ 'ਚ ਰੱਖਣੇ ਔਰ ਕੰਪਿਊਟਰ ਦੀ ਰਸੀਦ ਕੱਢ ਕੇ ਦੇਣੀ। ਉਹ ਹਰ ਸਮੇਂ ਐ ਐ ਐ ਉਹ ਜਿਹੜਾ ਐ ਐ ਐ ਪੋਸਚਰ ਕਰਕੇ ਉਹ ਬੈਂਡ ਹੀ ਹੋ ਗਏ।
ਹੂੰ ਓਹੋ, ਅੱਛਾ।
ਕਿੰਨੇ ਦਸ ਸਾਲਾਂ, ਪੰਦਰਾਂ ਸਾਲਾਂ 'ਚ ਬੈਂਡ ਹੋ ਗਏ।
ਹੂੰ
ਹੁਣ ਆਪਣੇ ਕੋਲ ਦੋ ਤਿੰਨ ਮਹੀਨੇ 'ਚ ਉਹ ਘੱਟੋ ਘੱਟ ਇੱਥੇ ਤੱਕ ਪਹੁੰਚ ਗਏ ਨੇ। ਮਤਲਬ ਉਹਨਾਂ ਦੀ ਜਿਹੜੀ ਬੈਂਡ ਹੈ, ਉਹ ਇੱਥੇ ਤੱਕ ਆ ਗਈ ਹੈ।
ਅੱਛਾ।
ਹਾਂ, ਜਿਹੜੇ ਲੱਤ ਤੇ ਦਰਦ ਆਉਣ ਲੱਗ ਗਿਆ ਸੀ, ਉਹ ਲੱਤ ਦਾ ਦਰਦ ਖਤਮ ਹੋਇਆ।
ਠੀਕ ਹੈ।
ਸੋ ਇਹ ਆਟੋਮੈਟਿਕ ਰਿਪੇਅਰ ਹੁੰਦੀ ਆ। ਆਪਾਂ ਕੁਝ ਵੀ ਨਹੀਂ ਕਰਦੇ। ਕੋਈ ਸਪਾਈਨ ਅਗਰ ਬੈਂਡ ਹੁੰਦੀ ਹੈ, ਆਹ ਹੁਣ ਬੈਂਡ ਹੈ, ਥੋੜਾ ਜਿਹਾ ਬੈਂਡ ਹੈ, ਇਹਨੂੰ ਸਕੋਲੀਓਸਿਸ ਕਹਿੰਦੇ ਆਪਾਂ।
ਹੂੰ ਹੂੰ
ਆਹ ਜਿਹੜੀ ਬੈਂਡ ਹੈ, ਹੁਣ ਇਹਨੂੰ ਆਪਾਂ ਰਿਪੇਅਰ ਨਹੀਂ ਕਰਦੇਗੇ।
ਠੀਕ ਹੈ,
ਆਪਾਂ ਨੇ ਤਾਂ ਦੇਖਣਾ ਬੋਡੀ ਦੇ ਅੰਦਰ ਡਿਸਕੰਫਰਟ ਕਿੱਥੇ ਆ, ਆਪਾਂ ਉਹ ਡਿਸਕੰਫਰਟ ਨੂੰ ਦੂਰ ਕਰ ਦੇਣਾ।
ਠੀਕ ਹੈ।
ਦਰਦ ਜਿੱਥੇ ਉਹਨੂੰ ਦੂਰ ਕਰ ਦੇਣਾ। ਜੋ ਹੀ ਦਰਦ ਖਤਮ ਹੋ ਗਿਆ, ਬੋਡੀ ਨੇ ਆਪਣੇ ਆਪ ਸੈਲਫ ਰਿਪੇਅਰ ਕਰਨਾ ਸ਼ੁਰੂ ਕਰਨਾ।
ਤਾਂ ਲਗਾਤਾਰ Doctor ਪ੍ਰਦੀਪ ਹੋਰਾਂ ਦੇ ਨਾਲ ਗੱਲਬਾਤ ਚੱਲ ਰਹੀ ਹੈ ਤਾਂ ਇਹਨਾਂ ਕੋਲ ਪੇਸ਼ੈਂਟ ਆਏ ਨੇ, ਤਾਂ ਅਸੀਂ ਵਿੱਚ ਨਹੀਂ ਰੋਕਦੇ ਜ਼ਿਆਦਾ ਕਿਉਂਕਿ ਵੇਟਿੰਗ ਕਰਨੀ ਪੈ ਰਹੀ ਹੈ, ਜਿਹੜੇ ਬਾਹਰ ਮਰੀਜ਼ ਆਏ ਹੋਏ ਨੇ, ਪ੍ਰੋਬਲਮ ਦੇ ਵਿੱਚ ਨੇ। ਹਾਂਜੀ Doctor ਸਾਹਿਬ।
ਹੋਰ ਕੀ ਹੋ ਰਿਹਾ ਹੈ ਗਰਦਨ ਦੇ ਇਲਾਵਾ? ਤੁਹਾਡੇ ਬੈਕ ਦੀ ਪੇਨ
ਪੂਰੀ, ਹਾਂਜੀ, ਬੈਕ ਦੀ ਪੂਰੀ ਲੈਗ ਵਿੱਚ।
ਤਿੰਨ ਤਿੰਨ ਦਿਨ ਹੋ ਗਏ ਸੁੱਤੀ ਹੈਗੀ।
ਲੱਤ 'ਚ ਆ ਰਹੀ ਹੈ।
ਹੁਣ ਤੇ ਮੈਨੂੰ ਹਫ਼ਤਾ ਹੋ ਗਿਆ ਗਿੱਟਾ ਨਾ ਰਾਤ ਨੂੰ ਮੈਨੂੰ ਸੌਣ ਨਹੀਂ ਦਿੰਦਾ ਪਿਆ।
ਠੀਕ ਹੈ, ਚਲੋ ਜਾਇਜ਼ਾ ਕਰਦੇ ਹਾਂ ਆਪਾਂ, ਤੁਹਾਨੂੰ ਮੈਨੂਅਲ ਚੈੱਕ ਕਰਕੇ ਪਤਾ ਲਾਉਂਦੇ ਹਾਂ ਕੀ ਹੋਇਆ। ਇੱਥੇ ਆ ਕੇ ਬੈਠਿਓ। ਮੈਨੂੰ ਦੱਸਿਆ ਇੱਥੇ ਪੇਨ ਕਿੰਨੀ ਹੈ? ਆ ਜਗ੍ਹਾ ਕੁਛ ਮਹਿਸੂਸ ਹੋ ਰਿਹਾ?
ਇੰਨੀ ਨਹੀਂ ਹੁੰਦੀ।
ਪਿੰਚ ਨਹੀਂ ਆ ਰਹੀ ਇਸ ਜਗ੍ਹਾ? ਨਹੀਂ।
ਨਹੀਂ,
ਆਹ ਤੁਹਾਡਾ ਉੱਠਿਆ ਹੋਇਆ ਇੱਥੇ, ਇੱਥੇ ਬੋਲੋ ਕਿਵੇਂ ਲੱਗ ਰਿਹਾ? ਤੇ ਢਿੱਲਾ ਛੱਡੋ, ਗਰਦਨ ਢਿੱਲੀ ਛੱਡ ਦਿਓ। ਆ ਜਗ੍ਹਾ
ਪੇਨ ਨਹੀਂ ਇੰਨੀ ਹੋ ਰਹੀ।
ਬਟ ਪ੍ਰੈਸ਼ਰ ਤੁਹਾਨੂੰ ਦੇ ਤੇ ਕੁਛ ਮਹਿਸੂਸ ਹੁੰਦਾ ਪੇਨ, ਦਰਦ? ਆਹ ਤੁਹਾਡਾ ਰੁਕਿਆ ਹੋਇਆ ਮਣਕਾ ਇੱਥੇ, ਆਹ ਰੁਕਿਆ, ਇਹਦੀ ਮੂਵਮੈਂਟ ਨਹੀਂ ਹੈਗੀ।
ਘੱਟ। ਹਾਂਜੀ।
ਆਹ ਮੂਵਮੈਂਟ ਤਾਂ ਠੀਕ ਹੈ, ਆਹ ਮੂਵਮੈਂਟ ਤੇ ਰੁਕਦਾ।
ਰਾਈਟ ਸਾਈਡ ਤੇ ਜ਼ਿਆਦਾ ਪ੍ਰੋਬਲਮ ਹੈ,
ਬਹੁਤ ਘੱਟ ਮਹਿਸੂਸ ਹੁੰਦਾ ਜਿਵੇਂ ਮੈਂ ਕੋਈ ਕਰਵਾਉਂਦੀ ਹਾਂ ਨਾ ਮਾਲਿਸ਼ ਵਗੈਰਾ।
ਹਾਂ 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 ਅੱਛਾ, ਹੁਣ ਦੇਖਿਓ ਕੀ ਕੀ ਮਹਿਸੂਸ ਕਰੋਗੇ ਇਹਦੇ ਬਾਅਦ। ਮੈਨੂੰ ਦੱਸਿਓ, ਤੁਸੀਂ ਝੁਕ ਸਕਦੇ ਹੋ? ਫਰੰਟ ਬੈਂਡਿੰਗ ਕਰ ਸਕਦੇ ਹੋ?
ਹਾਂਜੀ, ਝੁਕ, ਪਰ ਮੈਨੂੰ ਦਿੱਕਤ ਹੁੰਦੀ ਹੈ ਬਹੁਤ ਚੁੱਕਣ ਲੱਗਿਆ।
ਬੈਂਡ ਕਰਕੇ ਆਪਣੇ ਬੈਕ 'ਚ ਦਿੱਕਤ ਆਉਂਦੀ।
ਹਾਂਜੀ।
ਕਿੰਨਾ ਝੁਕ ਜਾਂਦੇ ਹੋ?
ਚੁੱਕਣਾ ਪਏ ਤੇ ਜ਼ਰੂਰੀ ਹੋਏ ਚੁੱਕਣੀ ਆ, ਵੈਸੇ ਮਨ ਨਹੀਂ ਕਰਦਾ ਚੁੱਕਣ ਨੂੰ ਬਿਲਕੁਲ ਵੀ।
ਓਕੇ, ਹਾਂ, ਥੋੜ੍ਹਾ ਜਿਹਾ ਰੁਕਿਓ, ਹਲ ਹਲਕਾ ਰੱਖਿਓ, ਗਰਦਨ ਢਿੱਲੀ ਰੱਖਿਓ, ਮੇਰੇ ਵੱਲ ਧਿਆਨ ਨਾ ਰੱਖੋ,
ਢਿੱਲਾ ਰੱਖ ਸ਼ੋਲਡਰ,
ਢਿੱਲੀ ਦਿਓ ਮੈਨੂੰ, ਅਜੇ ਵੀ ਟਾਈਟ ਹੈ ਗਰਦਨ। ਹਾਂ ਹਾਂ, ਠੀਕ ਹੈ। ਉਹ ਖਿੜਕੀ ਤੋਂ ਬਾਹਰ ਬੂਟੇ ਦਿੰਦੇ ਨੇ?
ਉਧਰ ਦੇਖੀ,
ਦੇਖਾਂ।
ਢਿੱਲਾ ਛੱਡ,
ਓਕੇ ਓਕੇ, ਢਿੱਲਾ ਢਿੱਲਾ, ਟਾਈਟ ਨਾ ਕਰਿਓ, ਉਹ ਤਾਂ ਅੜ ਜਾਏਗਾ।
ਢਿੱਲਾ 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 ਢਿੱਲੀ।
ਬੋਲੋ ਭੈਣ, ਇੱਥੇ
ਨਹੀਂ।
ਹੁਣ ਬੋਲੋ।
ਹਾਂਜੀ, ਹੁਣ ਇੱਥੇ ਦਰਦ ਹੈਗੀ।
ਇੱਥੇ ਮੂੰਹ ਉਧਰ ਨੂੰ ਘੁਮਾਇਓ।
ਹਾਂਜੀ।
ਹੁਣ ਦਰਦ ਕਿੰਨਾ ਵਧਿਆ? ਕਿੰਨਾ ਵੱਧ ਗਿਆ?
ਵਧੀਆ।
ਚੈੱਕ ਲਿਫਟ ਕਰਾਂ, ਲਿਫਟ ਕਰ।
ਹਾਂ ਹਾਂ, ਥੋੜ੍ਹਾ ਜਿਹਾ ਦਰਦ ਆਊਗਾ। ਗਰਦਨ ਸਿੱਧੀ ਕਰੋ। ਹੁਣ ਦਰਦ ਕਿੰਨਾ ਇੱਥੇ?
ਹੈਗਾ ਏ।
ਕਿੰਨਾ ਪਹਿਲੇ ਨਾਲੋਂ ਘਟ ਗਿਆ?
ਹਾਂਜੀ।
ਇੱਕ ਵਾਰ ਹੋਰ ਚੱਕੀ।
ਅੱਛਾ Doctor ਸਾਹਿਬ, ਇਹ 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 ਕੀ ਕੀ ਦਿੱਕਤ ਕੀ ਸੀ ਇਹਨਾਂ ਨੂੰ?
ਇਹਨੂੰ ਇਹਨਾਂ ਨੂੰ ਆਪਾਂ ਕਹੀਏ ਡਿਸਕ ਬਲਜ।
ਅੱਛਾ।
ਡਿਸਕ ਬਲਜ ਮੈਂ ਜਿਹੜਾ ਤੁਹਾਨੂੰ ਦਿਖਾਇਆ ਨਾ, ਡ- ਹਾਂ, ਡਿਸਕ ਬਲਜ ਹੋਇਆ।
ਜੋ ਤੁਸੀਂ ਦੱਸ ਰਹੇ ਸੀਗੇ। ਹੂੰ ਹੂੰ ਇਹ ਤਾਂ Doctor ਸਾਹਿਬ ਇਹ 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 ਮਤਲਬ ਚਲੋ ਤੁਹਾਡੇ ਹਿਸਾਬ ਨਾਲ ਤਾਂ ਟੈਕਨੀਕਲ ਹੋਊਗਾ ਚੀਜ਼ਾਂ, ਪਰ ਇਹ ਤਾਂ ਫਿਰ ਇਹ ਜਾਦੂ ਜਿਹਾ ਹੀ ਲੱਗਦਾ ਹੈ ਨਾ ਵਿਚਾਰੇ ਜੇ, ਹੈ ਨਾ ਹੁਣ।
ਡਿਸਕ ਬਲਜ ਦੇ ਅੰਦਰ ਆਪਾਂ ਨੇ ਉਹਨੂੰ ਪਰੇ ਕੀਤਾ। ਹਾਂਜੀ ਹਾਂ, ਮ- ਸਾਡਾ ਸਾਡਾ ਸਲੋਗਨ ਹੀ ਇਹੀ ਹੈ, ਐਕਸਪੀਰੀਅੰਸ ਦਾ ਮੈਜਿਕ।
ਹੂੰ ਹੂੰ ਠੀਕ ਹੈ, ਐਕਸਪੀਰੀਅੰਸ ਦਾ ਮੈਜਿਕ, ਠੀਕ ਹੈ।
ਸਾਡਾ ਸਲੋਗਨ ਹੀ ਇਹੀ ਰੱਖਿਆ, ਐਕਸਪੀਰੀਅੰਸ ਦਾ ਮੈਜਿਕ।
ਕਿਉਂਕਿ ਜਿਸ ਹਿਸਾਬ ਨਾਲ ਉਹ ਦੱਸ ਰਹੇ ਸੀ ਕਿ ਕਿੰਨੀ ਭੈਣ ਪਰੇਸ਼ਾਨੀ 'ਚ ਹੋਊਗੀ ਕਿ ਜਿਵੇਂ ਦਿੱਕ-
ਹਾਂ ਹਾਂ ਹਾਂਜੀ। ਹੁਣ ਤੂੰ ਚੁੱਕ ਕੇ ਦੇਖੋ, ਦਰਦ ਆਉਂਦਾ ਪਿੱਛੇ?
ਦੋਨੇ ਹੱਥ ਲਾ ਕੇ।
ਦੋਨੇ ਹੱਥ ਲਾਓ, ਕੋਈ ਗੱਲ ਨਹੀਂ, ਚੁੱਕੋ। ਲੈ
ਨਹੀਂ ਆ।
ਅੱਛਾ,
ਪੱਕਾ ਦੇਖ ਲਓ, ਇੰਨੀ ਦੂਰੋਂ ਆਏ ਹੋ, ਫਿਰ ਅੰਬਾਲੇ ਵੀ ਵਾਪਸ ਜਾਣਾ।
ਹਾਂਜੀ। ਨਹੀਂ, ਪਹਿਲਾਂ ਚੁੱਕਿਆ ਨਹੀਂ ਹੈਗਾ।
ਜੇ ਜੇ ਦੇਖ ਲਓ ਦਿੱਕਤ ਹੈਗੀ, ਅਸੀਂ ਨਾਲ ਹੀ ਹਾਂ, ਆਪਾਂ ਪੈਸੇ ਨਹੀਂ ਤੁਹਾਡੇ ਦਿਵਾਣੇ।
ਹਾਂ।
ਨਹੀਂ, ਹੁਣ ਤਾਂ ਠੀਕ।
ਠੀਕ ਹੈ, ਤੁਹਾਨੂੰ ਰਿਲੀਫ ਮਿਲਿਆ।
ਇੱਥੋਂ ਨਾੜ ਚੜ੍ਹਦੀ, ਇੱਥੋਂ ਸ- ਇੱਥੋਂ ਨਾ ਸਵੈਲਿੰਗ ਲੱਗਦਾ ਵੀ ਹੋ ਗਈ ਆ। ਇੱਥੋਂ ਇੱਕ ਆ ਇੱਥੇ ਵੀ ਸਵੈਲਿੰਗ ਲੱਗਦੀ ਆ ਤੇ ਸਾਰਾ ਮਤਲਬ ਵੀ ਗਰਦਨ ਦੀ ਨਾ ਪੋਜੀਸ਼ਨ ਜਿੱਦਾਂ ਹਿਲ ਜਾਂਦੀ, ਅੜ ਜਾਂਦੀ ਗਰਦਨ ਪੂਰੀ, ਅੱਧੀ ਰਹਿਣੀ ਫਿਰ।
ਹੂੰ ਹੂੰ ਹਾਂ, ਤੁਹਾਡੀ ਪੇਨ ਇੱਥੇ ਹੀ ਹੈ।
ਹਾਂਜੀ।
ਓਕੇ,
ਕਦੀ ਆ ਬੈਕ ਇੱਥੋਂ ਆ ਜਿਹੜਾ ਨਾ swelling ਹੋ ਜਾਂਦੀ।
C two C two area ਹੈ। ਗੁੱਸਾ ਕਿੰਨਾ ਕਰਦੇ ਹੋ?
ਗੁੱਸਾ ਨਹੀਂ ਮੈਂ ਕਰਦੀ।
ਪੱਕਾ
ਹਾਂਜੀ, ਬਹੁਤ ਜਦੋਂ
ਸਹੀ ਹੈ।
ਕਰ ਲੈਂਦੇ, ਕਰ ਲੈਂਦੇ,
ਜਦੋਂ ਕਰਦੀ ਨਾ ਬਹੁਤ ਜ਼ਿਆਦਾ ਕਰਦੀ ਇੱਕਦਮ, ਫਿਰ ਵੈਸੇ ਕਰਦੀ ਨਹੀਂ।
ਇਹ ਪਤਾ ਲੱਗ ਰਿਹਾ, ਮੈਂ ਮੈਂ ਨਹੀਂ ਬੋਲ ਰਿਹਾ, ਇਹਨਾਂ ਦੀ ਇੰਨਾ ਇਹ ਬੋਲ ਰਹੀ ਆ, because C two C one ਜਿਹੜਾ ਹੈ ਨਾ, ਇਹ ਇਮੋਸ਼ਨਲ ਬਲੌਕ ਕਹਿੰਦੇ ਆ।
ਛੋਟੇ ਛੋਟੇ ਗੱਲ ਤੇ ਹੋ ਜਾਂਦੇ ਨੇ।
ਇੱਥੇ ਇਮੋਸ਼ਨਸ ਰੁਕ ਜਾਂਦੇ ਨੇ, ਬੰਦਾ ਐਕਸਪ੍ਰੈਸ ਨਹੀਂ ਕਰ ਪਾਉਂਦਾ, ਬੋਲ ਨਹੀਂ
ਹਾਂਜੀ।
ਹਾਂਜੀ ਹਾਂਜੀ।
ਪਾਉਂਦਾ। ਇਹ ਇਹਦੇ ਕਰਕੇ ਹੈ।
ਮੈਂ ਨਾ ਸਟ੍ਰੈਸਿੰਗ ਨੇਚਰ ਬਹੁਤ ਹੈ ਮੇਰੀ।
ਹਾਂਜੀ, ਇਹਦੇ ਕਰਕੇ। Okay, easy, relax, easy. ਗਿਆ ਦਰਦ?
ਹਾਂਜੀ।
ਫਿਨਿਸ਼। ਹੁਣ ਗਰਦਨ ਘੁਮਾ ਕੇ ਦੇਖੋ ਆਰਾਮ ਨਾਲ, ਦੇਖੋ ਕਿਵੇਂ ਲੱਗ ਰਿਹਾ।
ਹਾਂਜੀ।
ਅੱਛਾ ਬੇਟਾ, ਬੋਲਣਾ ਮੈਨੂੰ।
ਹਾਂਜੀ, ਇੱਥੇ।
ਆ ਪੇਨ?
ਹਾਂ ਜੀ।
ਇੱਕੋ ਚੱਕਣਾ, ਇੱਕੋ ਹੀ।
ਹਾਂ ਹਾਂ ਹਾਂ, ਤੂੰ ਨਹੀਂ ਚੱਕਦੇ ਬੇਟਾ। ਥੋੜੀ ਜਿਹੀ ਪੇਨ ਆਏਗੀ। ਹੈ ਪੇਨ ਜ਼ਿਆਦਾ?
ਨਹੀਂ ਨਹੀਂ।
ਪੇਨ ਗਈ ਹੈ?
ਹਾਂਜੀ, ਆਹ ਤੇ ਟੱਚ ਕਰੋ, ਹੋ ਰਹੀ ਹੈ ਇੱਥੇ।
ਕਿੰਨੀ ਹੋ ਰਹੀ ਹੈ? ਓਕੇ, ਚੱਕ ਇੱਕ ਵਾਰ। Okay, easy, relax, relax.
ਗਿਆ?
ਹਾਂਜੀ।
ਓਕੇ, ਹਾਂ, ਆਰਾਮ ਨਾਲ, ਹਾਂ, ਬੈਠੋ। ਹੁਣ ਮੈਨੂੰ ਦੱਸੋ ਤੁਹਾਡੀ ਫੀਲਿੰਗ ਕੀ ਹੈ?
ਤਾਂ ਬਿਲਕੁਲ Doctor ਪ੍ਰਦੀਪ ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ, ਕਾਇਰੋਪ੍ਰੈਕਟਰ ਨੇ Doctor ਸਾਹਿਬ ਤੋਂ ਤੁਸੀਂ ਦੇਖਿਆ ਵੀ ਆ ਤਰੀਕਾ ਜੋ ਵੀ ਆ। ਤਾਂ ਥੋੜਾ ਜਿਹਾ ਅ, ਭੈਣ ਨਾਲ ਵੀ ਗੱਲ ਕਰਦੇ ਹਾਂ। ਤੁਸੀਂ ਕਿੱਥੋਂ, ਹੁਸ਼ਿਆਰਪੁਰ ਤੋਂ ਆਏ ਜੀ?
Yes, ਹਾਂਜੀ।
ਤੇ ਫਰਕ ਫਰਕ ਲੱਗਦਾ? ਅਸੀਂ ਤਾਂ ਦੇਖਿਆ ਸਾਰਾ ਕੁਝ ਹੈ ਨਾ।
ਹਾਂਜੀ, ਹਾਂਜੀ।
ਲੱਗਦਾ ਫਰਕ ਹੈ ਨਾ?
ਹਾਂਜੀ।
ਇਹ ਇਹ ਵੈਸੇ ਜਾਦੂ ਆ ਹੈ।
ਹਾਂਜੀ।
ਦਵਾਈਆਂ ਵੀ ਬਹੁਤ ਖਾਂਦੇ ਹੋਵੋਗੇ।
ਬਹੁਤ ਜ਼ਿਆਦਾ। ਕਦੀ ਮੈਂ ਹੋਮੋਪੈਥੀ ਦੀ ਮੈਡੀਸਨ, ਕਦੀ ਐਲੋਪੈਥਿਕ ਰਿਲੀਫ ਵਾਸਤੇ ਪੇਨ ਕਿਲਰ, ਕੋਈ ਐਮ ਆਰ ਮਸਲ ਰਿਲੈਕਸੇਸ਼ਨ ਦੀ ਟੈਬਲੇਟ, ਕੋਈ ਕਦੀ ਕੋ ਕੋਈ ਕਹੂਗਾ ਕਿ ਤੁਹਾਡੇ ਤੂੰ ਮੈਗਨੀਸ਼ੀਅਮ ਲੈ, ਬੀ ਬਾਰਾਂ ਲੈ, ਤੇਰੇ ਕਿਉਂ ਇੰਨੀ ਨਾੜਾਂ ਚੜਦੀਆਂ, ਇਹ ਕੀ ਪ੍ਰੋਬਲਮ ਆ ਨਾ। ਬਹੁਤ ਜ਼ਿਆਦਾ ਮੈਡੀਸਿਨਸ ਮੈਂ ਖਾ ਰਹੀ। ਮਤਲਬ ਟੂ ਇਅਰ ਜਦੋਂ ਦਾ ਸ਼ੁਰੂ ਹੋਇਆ ਨਾ ਇਹ ਕੰਮ, ਮਤਲਬ ਕਿ ਅੱਧੀ ਸਟਾਰਟ ਹੋ ਜਾਂਦਾ, ਸਵੇਰੇ ਉੱਠੋ ਬਸ ਲੱਗਦਾ ਕਿ ਪਤਾ ਨਹੀਂ ਇੱਥੇ ਨਾੜ ਚੜੀ ਹੋਈ ਆ, ਬਸ ਫਿਰ ਚੱਕਰ ਆਉਣ, ਤਿੰਨ ਚਾਰ ਦਿਨ ਤਾਂ ਅੱਧੀ ਅੜਿਆ ਰਹਿੰਦਾ ਕੰਮ।
ਹੂੰ ਹੂੰ ਹੂੰ। ਤੇ ਬਿਲਕੁਲ Doctor ਸਾਹਿਬ, ਇਹ ਬਹੁਤ ਵਧੀਆ, ਮੈਨੂੰ ਲੱਗਦਾ ਕਿ ਬਹੁਤ ਲੋਕਾਂ ਨੂੰ ਫਾਇਦਾ ਹੋ ਸਕਦਾ, ਕਿਉਂਕਿ ਬਹੁਤ ਜ਼ਿਆਦਾ ਦਿੱਕਤਾਂ ਵੀ ਨੇ ਲੋਕਾਂ ਨੂੰ ਇਸ ਤਰ੍ਹਾਂ ਦੀ ਚੀਜ਼ਾਂ ਤੋਂ। ਤੇ ਆਸ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਪੇਸ਼ਕਸ਼ ਜ਼ਰੂਰ ਪਸੰਦ ਆਈ ਹੋਵੇਗੀ। Doctor ਪ੍ਰਦੀਪ ਸੀ ਮੇਰੇ ਨਾਲ ਤੇ ਲੁਧਿਆਣਾ ਤੋਂ ਕੈਮਰਾ ਪਰਸਨ ਰਾਜਵਿੰਦਰ ਟੋਨੀ ਦੇ ਨਾਲ ਗਗਨ ਬੇਦੀ, Daily Post Punjabi. ਧੰਨਵਾਦ।